ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਜੀ, ਬੜਾ ਦੇਖੋ ਅੱਜ ਵਧੀਆ ਇੱਕ ਉਹ ਆਪਾਂ ਹੁਣ ਤਿਉਹਾਰ ਕਹਿੰਦਾ ਮਾਘੀ ਦਾ ਮੇਲਾ ਜਾਂ ਮਾਘੀ ਦਾ ਤਿਉਹਾਰ, ਤਾਂ ਇਸ ਦੇ ਬਾਰੇ ਚਾਨਣਾ ਪਾਓ, ਦਰਸ਼ਕਾਂ ਨੂੰ ਪਤਾ ਲੱਗੇ ਵੀ ਆਖਰ ਇਸ ਦੀ ਇਤਿਹਾਸ ਕੀ ਹੈ ਇਹਦਾ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਚਾਲੀ ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ
ਜੀ,
ਜਿੱਥੇ ਕਿ ਇਹ ਸ਼ਹੀਦੀ ਜੋੜ ਮੇਲਾ ਸਤਾਰਾਂ ਸੌ ਪੱਚੀ ਈਸਵੀ ਤੋਂ ਜਿਹੜਾ ਸ਼ੁਰੂ ਹੋਇਆ ਸੀਗਾ ਇਹ ਮਨਾਉਣਾ।
ਜੀ ਜੀ।
ਵੈਸੇ ਤਾਂ ਇਹ ਜਿਹੜਾ ਯੁੱਧ ਸੀਗਾ ਜਾਂ ਜਿਹੜੇ ਯੁੱਧ ਦੀ ਕਹਾਣੀ ਹੈ, ਇਹ ਗਰਮੀਆਂ ਦੇ ਟਾਈਮ ਵਿਸਾਖ ਦੀ ਹੈ ਜੀ।
ਜੀ।
ਲੇਕਿਨ ਉੱਥੇ ਪਾਣੀ ਦੀ ਘਾਟ ਹੋਣ ਕਰਕੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਉਸ ਟਾਈਮ ਜਿਹੜੀ ਵੀ ਪ੍ਰਬੰਧਕ ਕਮੇਟੀ ਸੀ, ਉਹਨਾਂ ਨੇ ਇੱਕ ਮਤਾ ਪਾ ਕੇ ਇਸ ਨੂੰ ਮਾਘੀ ਦੀ ਸੰਗਰਾਂਦ ਨੂੰ ਜਿਹੜਾ ਇਹ ਮਨਾਉਣਾ ਇਸ ਨੂੰ ਤੈਅ ਕੀਤਾ ਗਿਆ ਸੀ।
ਜੀ।
ਸਤਾਰਾਂ ਸੌ ਪੱਚੀ ਈਸਵੀ ਤੋਂ ਇਸ ਇਹ ਦਿਹਾੜਾ ਮਨਾਇਆ ਜਾਂਦਾ ਹੈ। ਤੇ ਦੂਜੀ ਪਾਸੇ ਜੇ ਆਪਾਂ ਗੱਲ ਕਰੀਏ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਜੀਵਨੀ ਹੈ ਜਾਂ ਚਮਕੌਰ ਸਾਹਿਬ ਦੀ ਜੰਗ ਹੈ, ਸ੍ਰੀ ਫਤਿਹਗੜ੍ਹ ਸਾਹਿਬ ਦਾ ਜਿਹੜਾ ਕਿਤੇ ਨਾ ਕਿਤੇ ਸਾਕਾ ਹੈ ਜਾਂ ਵਿਛੋੜੇ ਤੇ ਸਰਸਾ ਨਦੀ ਦੇ ਵਿਛੋੜੇ ਦਾ ਸਾਕਾ, ਉਹ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਤੋਂ ਅੱਗੇ ਵੱਧਦੇ ਆ ਜੀ, ਉਸ ਤੋਂ ਅੱਗੇ ਵਧਣ ਦੀ ਇਹ ਚਾਲੀ ਮੁਕਤਿਆਂ ਦੀ ਕਹਾਣੀ ਹੈ।
ਜੀ,
ਇਹ ਜਦੋਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਇਹਨਾਂ ਅਨੰਦਪੁਰ ਸਾਹਿਬ ਛੱਡਣ ਦੀ ਗੱਲ ਹੋਈ ਸੀ ਜਾਂ ਉੱਥੇ ਜੰਗ ਲੱਗੀ ਹੋਈ ਸੀ ਜੀ, ਸੌਰੀ ਮੈਂ ਥੋੜਾ ਕੁਝ ਗਲਤ ਕਹਿ ਗਿਆ ਸੀ, ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਾਡਾ ਜਿਹੜੇ ਸਿੱਖ ਸੀਗੇ, ਸਿੰਘ ਸੀਗੇ, ਰਹਿੰਦੇ ਸੀਗੇ, ਉਸ ਟਾਈਮ ਜਦੋਂ ਜੰਗ ਚੱਲਦੀ ਸੀ, ਅੰਨ ਪਾਣੀ ਮੁੱਕ ਗਿਆ ਜਾਂ ਕਿਤੇ ਨਾ ਕਿਤੇ ਭੁੱਖ ਦੇ ਨਾਲ ਜਿਹੜੇ ਕਰਲਾਉਣ ਲੱਗ ਗਏ ਜਾਂ ਭੁੱਖ ਦੇ ਨਾਲ ਨਹੀਂ ਜੰਗ ਲੜੀ ਜਾਂਦੀ ਸੀ, ਤਾਂ ਕੁਝ ਸਿੰਘਾਂ ਨੇ ਫੈਸਲਾ ਕੀਤਾ ਵੀ ਜੰਗ ਕਿੰਨੀ ਦੇਰ ਲੜੀ ਜਾਊਗੀ ਭੁੱਖਣ ਪਾਣੇ, ਤਾਂ ਕਿਤੇ ਨਾ ਕਿਤੇ ਗੁਰੂ ਨੂੰ ਜਾਂ ਇਸ ਜੰਗ ਨੂੰ ਛੱਡਿਆ ਜਾਵੇ, ਧਰਮ ਨੂੰ ਛੱਡਿਆ ਜਾਵੇ ਜੀ।
ਜੀ ਜੀ।
ਜਿਹਦੇ ਵਿੱਚੋਂ ਸੌ ਸਿੰਘ ਗੁਰੂ ਜੀ ਦੇ ਕੋਲ ਗਏ ਸੀਗੇ ਤੇ ਜਿਹਦੇ ਵਿੱਚੋਂ ਸੱਠ ਸਿੰਘ ਤਾਂ ਵਾਪਸ ਹੋ ਗਏ ਸੀ, ਚਾਲੀ ਸਿੰਘ ਸੀਗੇ ਜਿਹੜੇ ਕਿਤੇ ਨਾ ਕਿਤੇ ਉਹ ਅਟਲ ਖੜੇ ਰਹੇ ਵੀ ਅਸੀਂ ਇਹ ਛੱਡ ਕੇ ਜਾਣਾ ਹੀ ਜਾਣਾ, ਮੈਦਾਨ ਛੱਡ ਕੇ ਜਾਣਾ, ਗੁਰੂ ਨੂੰ ਛੱਡ ਕੇ ਜਾਣਾ ਜੀ।
ਜੀ।
ਉੱਥੇ ਫਿਰ ਵਧਾਵਾ ਲਿਖਿਆ ਜੀ। ਵਧਾਵਾ ਮਤਲਬ ਗੁਰੂ ਨੂੰ ਛੱਡਣ ਦਾ ਜਾਂ ਤੁਹਾਤੋਂ ਵੱਖ ਹੋਣ ਦਾ ਜਾਂ ਧਰਮ ਛੱਡਣ ਦਾ, ਵੀ ਅਸੀਂ ਇਹ ਜੰਗ ਨਹੀਂ ਲੜਨੀ, ਅਸੀਂ ਤਾਂ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਹਾਂ ਜੀ।
ਜੀ।
ਤਾਂ ਗੁਰੂ ਜੀ ਨੇ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਮਨ ਦੇ ਵਿੱਚ ਡਰ ਸੀ ਜਾਂ ਭੁੱਖ ਸੀ, ਉਹ ਛੱਡ ਕੇ ਚਲੇ ਗਏ ਜੀ।
ਜੀ।
ਛੱਡ ਕੇ ਆਪਣੇ ਆਪਣੇ ਘਰ ਜਿਹੜੇ ਉਹ ਸਿੰਘ ਚਾਲੀ ਦੇ ਚਾਲੀ ਚਲੇ ਗਏ। ਲੇਕਿਨ ਜਦੋਂ ਘਰ ਜਾਂਦੇ ਆ, ਜਿਹਦੇ ਵਿੱਚੋਂ ਇੱਕ ਮਹਾ ਸਿੰਘ ਦੀ ਥੋੜੀ ਜਿਹੀ ਇੱਕ ਗੱਲ ਦੱਸੂਗੇ, ਕਿਉਂਕਿ ਚਾਲੀ ਮੁਕਤਿਆਂ ਚਾਲੀ ਮੁਕਤਿਆਂ ਦੇ ਪਰਿਵਾਰ ਦੇ ਨਾਲ ਹੀ ਜਦੋਂ ਪਰਿਵਾਰ ਦੇ ਵਿੱਚ ਗਏ ਸੀਗੇ, ਉਹ ਸਿੰਘ ਪਰਿਵਾਰ ਦੇ ਵਿੱਚ ਗਏ ਸੀਗੇ, ਕਿਸੇ ਦੇ ਵੀ ਪਰਿਵਾਰ ਨੇ ਉਹਨਾਂ ਨੂੰ ਘਰ ਨਹੀਂ ਸੀ ਰੱਖਿਆ। ਸਭ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਗਲਤ ਕਿਹਾ ਸੀ ਵੀ ਤੁਸੀਂ ਗੁਰੂ ਨੂੰ ਕਿਉਂ ਛੱਡ ਕੇ ਆਏ ਆ। ਉਹਨਾਂ ਤੇ ਲੱਖ ਲਾਹਣਤਾਂ ਪਾਈਆਂ ਸੀ, ਜਿਹਦੇ ਚੋਂ ਇੱਕ ਮਹਾ ਸਿੰਘ ਜਦੋਂ ਆਪਣੇ ਘਰ ਗਏ ਆ ਤਾਂ ਘਰ ਜਦੋਂ ਦਰਵਾਜ਼ਾ ਖੜਕਦਾ ਤਾਂ ਉਹਦੀ ਮਾਤਾ ਕਹਿੰਦੀ ਹੈ ਮਹਾ ਸਿੰਘ ਦੀ ਆਵਾਜ਼ ਲੱਗਦੀ ਹੈ ਜੀ।
ਜੀ।
ਤਾਂ ਉਹਦੇ ਪਿਤਾ ਕਹਿੰਦੇ ਵੀ ਨਹੀਂ ਮਹਾਂ ਸਿੰਘ, ਇੰਨੀ ਤੈਨੂੰ ਭੁਲੇਖੇ ਪੈਂਦੇ ਆ, ਉਹ ਤਾਂ ਜੰਗ ਲੱਗ ਰਹੀ ਆ, ਕਿਤੇ ਨਾ ਕਿਤੇ ਘੇਰਾ ਪਿਆ ਹੋਇਆ, ਉਹ ਤਾਂ ਸ਼ਹੀਦ ਹੋ ਗਏ ਹੋਣੇ, ਤੂੰ ਕਿੱਥੇ ਇਹੋ ਜਿਹੀਆਂ ਗੱਲਾਂ ਕਰਦੀ ਆ। ਲੇਕਿਨ ਜਦੋਂ ਦਰਵਾਜ਼ੇ ਦੁਆਰੇ ਕੁੰਡਾ ਖੜਕਿਆ, ਦਰਵਾਜ਼ਾ ਖੜਕਿਆ ਤਾਂ ਮਾਂ ਨੇ ਖੋਲ੍ਹਿਆ ਤਾਂ ਮਹਾਂ ਸਿੰਘ ਅੱਗੇ ਸੀ। ਤੇ ਮਹਾਂ ਸਿੰਘ ਨੇ ਜਦੋਂ ਮਾਂ ਮਾਂ ਦੇ ਪੈਰ ਛੂਹਣ ਦੀ ਕੋਸ਼ਿਸ਼ ਕੀਤੀ ਤੇ ਮਾਂ ਨੇ ਪੈਰ ਪਿੱਛੇ ਕਰ ਲਏ। ਤਾਂ ਮਾਂ ਨੇ ਪੁੱਛਿਆ ਵੀ ਕਿਆ ਗੱਲ, ਜੰਗ ਖਤਮ ਹੋ ਗਈ, ਤੂੰ ਆ ਗਿਆ? ਫਿਰ ਵਧਾਵਾ, ਫਿਰ ਇਹਨੇ ਮਹਾਂ ਸਿੰਘ ਨੇ ਦੱਸਿਆ ਵੀ ਮਾਂ, ਅਸੀਂ ਤਾਂ ਵਧਾਵਾ ਲਿਖ ਕੇ ਆਏ ਹਾਂ, ਅਸੀਂ ਤਾਂ ਗੁਰੂ ਜੀ ਨੂੰ ਛੱਡ ਕੇ ਆਏ ਹਾਂ।
ਜੀ
ਜਦੋਂ ਪਿਤਾ ਜੀ ਨੇ ਇੰਨੀ ਗੱਲ ਸੁਣੀ ਤਾਂ ਉਹ ਕਿਤੇ ਨਾ ਕਿਤੇ ਧਰਤੀ ਤੇ ਬੇਹੋਸ਼ ਹੋ ਕੇ ਡਿੱਗੇ ਵੀ ਤੂੰ ਆਪਣੇ ਗੁਰੂ ਨੂੰ ਕਿਉਂ ਛੱਡ ਕੇ ਆਇਆ।
ਜੀ
ਸਾਰਿਆਂ ਦੇ ਨਾਲ ਘਰ ਦੇ ਵਿੱਚ ਮਤਲਬ ਉਹਨਾਂ ਨੂੰ ਸਾਰੇ ਘਰਦਿਆਂ ਨੇ ਵਿਰੋਧਤਾ ਕਰੀ ਵੀ ਤੂੰ ਗੁਰੂ ਨੂੰ ਕਿਉਂ ਛੱਡਿਆ, ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਫਿਰ ਉਹ ਚਾਲੀ ਦੇ ਚਾਲੀ ਕਿਤੇ ਨਾ ਕਿਤੇ ਘਰੋਂ ਜਦੋਂ ਦੇਖਦੇ ਆ ਮਨ ਟੁੱਟਦਾ, ਇੱਕ ਧਰਮਸ਼ਾਲਾ ਦੇ ਵਿੱਚ ਚਲੇ ਜਾਂਦੇ ਆ ਜੀ।
ਜੀ।
ਚਾਲੀ ਦੇ ਚਾਲੀ ਰੋਨੇ, ਚਾਲੀ ਦੇ ਚਾਲੀ ਪਛਤਾਉਣੇ ਵੀ ਅਸੀਂ ਕਿਆ ਕਰਿਆ ਸੀ, ਬਹੁਤ ਗਲਤ ਕੰਮ ਕਰਿਆ ਏ। ਫਿਰ ਉੱਥੇ ਮਾਈ ਭਾਗੋ ਦਾ ਜਿਹੜਾ ਮਿਲਾਪ ਹੁੰਦਾ, ਮਾਈ ਭਾਗੋ ਆਉਂਦੀ ਹੈ, ਫਿਰ ਮਾਈ ਭਾਗੋ ਦੇਖਦੀ ਹੈ, ਮਾਈ ਭਾਗੋ ਕਹਿੰਦੀ ਹੈ ਵੀ ਪਛਤਾਵਾ ਹੈਗਾ ਤੁਹਾਨੂੰ ਗੁਰੂ ਨੂੰ ਛੱਡਣ ਦਾ, ਲੇਕਿਨ ਕੋਈ ਨਹੀਂ, ਮੈਂ ਤੁਹਾਡੇ ਨਾਲ ਆ, ਆਪਾਂ ਗੁਰੂ ਜੀ ਦੇ ਜਾਂਦੇ, ਆਪਾਂ ਦੁਬਾਰੇ ਫਿਰ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਹੈ ਸੰਗਤ ਦੇ ਵਿੱਚ ਆਪਾਂ ਸ਼ਾਮਲ ਹੁੰਦੇ ਆ ਜੀ। ਫਿਰ ਮਾਈ ਭਾਗੋ ਉੱਥੇ ਤੋਂ ਲੈ ਕੇ ਜਦੋਂ ਸ਼੍ਰੀ ਮੁਕਤਸਰ ਸਾਹਿਬ ਅੱਗੇ ਜਿਹੜੀ ਮੈਂ ਵਿੱਚ ਥੋੜ੍ਹੀ ਇੱਕ ਸ਼ਾਰਟ ਰਹਿ ਗਿਆ, ਜਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਫਿਰ ਜਦੋਂ ਮੁਕਤਸਰ ਸਾਹਿਬ ਦੀ ਧਰਤੀ ਤੇ ਚਲੇ ਜਾਂਦੇ, ਇੱਕ ਟਿੱਬੀ ਤੇ ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਆਪਣਾ ਡੇਰਾ ਲਾਇਆ ਹੁੰਦਾ, ਲੜਾਈ ਚੱਲਦੀ ਹੁੰਦੀ ਹੈ, ਜੰਗ ਚੱਲਦੀ ਹੁੰਦੀ ਹੈ, ਔਰੰਗਜ਼ੇਬ ਦੇ ਨਾਲ ਜੰਗ ਚੱਲਦੀ ਹੁੰਦੀ ਹੈ, ਸੂਬਾ ਸਰਹੰਦ ਦੇ ਨਾਲ ਜੰਗ ਚੱਲਦੀ ਹੁੰਦੀ ਹੈ।
ਜੀ
ਕਿਤੇ ਨਾ ਕਿਤੇ ਮੁਕਤਸਰ ਸਾਹਿਬ ਦੀ ਧਰਤੀ ਤੇ ਟਿੱਬੀ ਤੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਆ। ਤੇ ਮਾਈ ਭਾਗੋ ਜਦੋਂ ਫਿਰ ਉਹ ਸਿੰਘਾਂ ਨੂੰ, ਚਾਲੀ ਸਿੰਘਾਂ ਨੂੰ ਅੱਗੇ ਲੈ ਕੇ ਜਾਂਦੀ ਹੈ, ਤਾਂ ਫਿਰ ਉੱਧਰੋਂ ਕਿਤੇ ਨਾ ਕਿਤੇ ਇੱਕ ਢਾਬ ਸੀ ਜਿੱਥੇ ਪਾਣੀ ਪੀਣ ਲਈ ਜਿਹੜੇ ਲੋਕ ਜੰਗ ਲੜਦੇ ਸੀਗੇ ਉਹ ਪਾਣੀ ਪੀਣ ਲਈ ਆਉਂਦੇ ਸੀ। ਤਾਂ ਮਾਈ ਭਾਗੋ ਨੇ ਦਿਮਾਗ ਲਾਇਆ ਵੀ ਇੱਥੇ ਥੋੜ੍ਹਾ ਜਿਹਾ ਮਾਹੌਲ ਬਣਾ ਦਈਏ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਡੇਰਾ, ਵੀ ਗੁਰੂ ਜੀ ਦੇ ਤੱਕ ਤੁਹਾਨੂੰ ਮੈਂ ਲੈ ਤਾਂ ਜਾਂਦੀ ਹਾਂ, ਲੇਕਿਨ ਗੁਰੂ ਜੀ ਦੇ ਜਾਣ ਤੋਂ ਪਹਿਲਾਂ ਜੋ ਜੋ ਹੈਗਾ ਵੀ ਉਹਨਾਂ ਦੀਆਂ ਫੌਜਾਂ ਨੂੰ ਜਾਂ ਉਹਨਾਂ ਤੇ ਹਮਲਾ ਕਰਨ ਵਾਲੀਆਂ ਫੌਜਾਂ ਨੂੰ ਆਪਾਂ ਨੂੰ ਰੋਕਣਾ ਪਊਗਾ। ਸਿੰਘ ਤਿਆਰ ਹੋਏ ਤਾਂ ਸਿੰਘਾਂ ਨੇ ਸਾਰਾ ਕੁਝ ਪਲਾਨਿੰਗ ਦੇ ਨਾਲ ਕੀਤਾ। ਤਾਂ ਉੱਧਰ ਸੂਬਾ ਸਰਹੰਦ ਨੂੰ ਪਤਾ ਲੱਗ ਗਿਆ ਵੀ ਹਾਂ, ਇਹ ਜਿੱਥੇ ਢਾਬ ਤੇ ਤੰਬੂ ਤਾਣੇ ਹੋਏ ਆ ਜਾਂ ਕੱਪੜੇ ਪਾਏ ਹੋਏ ਆ ਵੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਡੇਰਾ, ਕਿਤੇ ਨਾ ਕਿਤੇ ਉੱਥੇ ਹਮਲਾ ਬੋਲ ਦਿੱਤਾ। ਜਦੋਂ ਉੱਥੇ ਹਮਲਾ ਬੋਲਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਧਰਮ ਸਿੰਘ ਦੇ ਨਾਲ ਟਿੱਬੀ ਤੇ ਬੈਠੇ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਦੇਖਿਆ ਵੀ ਕਿਤੇ ਨਾ ਕਿਤੇ ਜੰਗ ਚੱਲ ਰਹੀ ਹੈ ਜੀ, ਕਿਉਂ ਚਾਲੀ ਮੁਕਤੇ ਸੀ ਜਾਂ ਉੱਧਰ ਉਹਨਾਂ ਦੀ ਜੰਗ ਸਟਾਰਟ ਹੋ ਗਈ ਸੀ, ਇੱਧਰੋਂ ਜਿਹੜਾ ਮਤਲਬ ਇੱਕ ਦੂਜੇ ਤੇ ਤੀਰ ਨਿਸ਼ਾਨਾ ਜਾਂ ਜੋ ਵੀ ਅਸਤਰ ਸ਼ਾਸਤਰ ਚੱਲਦੇ ਸੀ ਉਹਨਾਂ ਦੇ, ਉਹ ਜੰਗ ਸ਼ੁਰੂ ਹੋ ਗਈ ਸੀਗੀ ਜੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਧਰਮ ਸਿੰਘ ਨੇ ਕਿਹਾ ਵੀ ਗੁਰੂ ਜੀ ਤੁਸੀਂ ਤੀਰ ਕਿਉਂ ਛੱਡ ਰਹੇ ਹੋ, ਕਿੱਧਰ ਨੂੰ ਛੱਡ ਰਹੇ ਹੋ? ਗੁਰੂ ਜੀ ਨੇ ਬੋਲਿਆ ਵੀ ਜੰਗ ਚੱਲ ਰਹੀ ਹੈ, ਕਿਤੇ ਇੱਕ ਪਾਸੇ ਆਪਣੇ ਆ, ਇੱਕ ਪਾਸੇ ਔਰੰਗਜ਼ੇਬ ਦੇ ਬੰਦੇ ਆ। ਤਾਂ ਧਰਮ ਸਿੰਘ ਨੇ ਬੋਲਿਆ ਵੀ ਆਪਣੇ ਆਪਣੇ ਤਾਂ ਛੱਡ ਕੇ ਚਲੇ ਗਏ, ਆਪਣੇ ਕਿੱਥੇ ਰਹਿ ਗਏ, ਆਪਣਾ ਕੌਣ ਹੈ ਜੀ ਹੁਣ? ਉਹ ਕਹਿੰਦੇ ਨਹੀਂ, ਕੋਈ ਆਪਣਾ ਹੀ ਲੜ ਰਿਹਾ ਜੀ। ਚਲੋ ਕੁਛ ਦੇਰ ਬਾਅਦ ਜੰਗ ਬੰਦ ਹੋ ਗਈ ਤਾਂ ਗੁਰੂ ਜੀ ਨੇ ਧਰਮ ਸਿੰਘ ਨੂੰ ਕਿਹਾ ਵੀ ਧਰਮ ਸਿੰਘ ਚਲੋ ਚੱਲਦੇ ਆਪਾਂ ਜੰਗ ਵਾਲੀ ਜਗ੍ਹਾ ਤੇ ਜਿੱਥੇ ਜੰਗ ਹੋ ਰਹੀ ਸੀ। ਤਾਂ ਉੱਥੇ ਜਾਂਦੇ ਆ, ਉੱਥੇ ਜਾ ਕੇ ਜਦੋਂ ਦੇਖਦੇ ਆ ਵੀ ਚਾਲੀ ਜਿਹੜੇ ਸਿੰਘ ਸੀ ਜਾਂ ਫੌਜਾਂ ਸੀਗੀਆਂ ਸਾਰੀਆਂ ਕਿਤੇ ਨਾ ਕਿਤੇ ਕਿਸੇ ਦਾ ਧੜ ਅਲੱਗ ਪਿਆ, ਕਿਸੇ ਦੀ ਗਰਦਨ ਅਲੱਗ ਪਈ ਹੈ, ਕਿਸੇ ਦੀ ਪਗੜੀ ਅਲੱਗ ਪਈ ਹੈ, ਕਿਸੇ ਦੀ ਟੰਗ ਅਲੱਗ ਪਈ ਹੈ, ਮਤਲਬ ਪੂਰੇ ਸ਼ਹੀਦ ਹੋ ਗਏ। ਤੇ ਜਿਨ੍ਹਾਂ ਦੇ ਵਿੱਚੋਂ ਇੱਕ ਮਹਾਂ ਸਿੰਘ ਦਾ ਥੋੜ੍ਹੇ ਥੋੜ੍ਹੇ ਕਿਤੇ ਨਾ ਕਿਤੇ ਸਾਹ ਚੱਲਦੇ ਸੀ।
ਉਹਨਾਂ ਦਾ ਸਿਰ ਜਿਹੜਾ ਧੜ ਦੇ ਨਾਲੋਂ ਲੱਥ ਚੁੱਕਾ ਸੀ, ਅਲੱਗ ਹੋ ਚੁੱਕਾ ਸੀ, ਲੇਕਿਨ ਕੁਛ ਕੁਛ ਸਾਹ ਚੱਲਦੇ ਸੀ। ਤਾਂ ਗੁਰੂ ਜੀ ਨੇ ਧਰਮ ਸਿੰਘ ਨੂੰ ਕਿਹਾ ਵੀ ਧਰਮ ਸਿੰਘ ਦੇਖ ਇਹ ਪਛਾਣ ਕੌਣ ਹੈ? ਉਹ ਕਹਿੰਦੇ ਜੀ ਪਛਾਣ 'ਚ ਨਹੀਂ ਆਉਂਦਾ। ਫਿਰ ਗੁਰੂ ਜੀ ਨੇ ਉਹਨਾਂ ਦਾ ਸਿੰਘ ਸਿਰ ਆ ਜਿਹੜਾ ਆਪਣੀ ਗੋਦ ਦੇ ਵਿੱਚ ਲਿਆ, ਫਿਰ ਕੱਪੜੇ ਦੇ ਨਾਲ ਜਿਹੜਾ ਉਹ ਮਹਾ ਸਿੰਘ ਦਾ ਜਿਹੜਾ ਮੂੰਹ ਪੋਚਿਆ ਤੇ ਪਛਾਣਿਆ ਵੀ ਮੇਰਾ ਉਹੀ ਸਿੰਘ ਆ ਜਿਹੜਾ ਮੈਨੂੰ ਛੱਡ ਕੇ ਗਿਆ ਸੀ। ਫਿਰ ਗੁਰੂ ਜੀ ਦੇ ਨਾਲ ਉਹ ਦਰਦ ਜਿਹੜੀ ਦਰਦ ਭਰੀ ਕਹਾਣੀ ਹੈ ਜਾਂ ਦਰਦ ਭਰੀ ਦਾਸਤਾਨ ਹੈ ਜਿਹੜੀ ਦੇਖ ਕੇ ਜਾਂ ਸੁਣ ਕੇ ਬੜਾ ਸੋਢੀ ਸਾਹਿਬ ਦੁੱਖ ਲੱਗਦਾ ਹੈ। ਗੋਦੀ ਦੇ ਵਿੱਚ ਸਿਰ ਹੈ ਤੇ ਗੁਰੂ ਜੀ ਦੇ ਨਾਲ ਗੱਲਬਾਤ ਹੋਈ। ਗੁਰੂ ਜੀ ਨੇ ਕਿਹਾ ਵੀ ਮਹਾ ਸਿੰਘ ਮਹਾ ਸਿੰਘਾ ਤੂੰ ਤਾਂ ਮੈਨੂੰ ਛੱਡ ਕੇ ਚਲੇ ਗਿਆ ਸੀ। ਉਹ ਕਹਿੰਦੇ ਤੁਹਾਨੂੰ ਛੱਡਣ ਤੋਂ ਬਾਅਦ ਸਾਨੂੰ ਕਿਸੇ ਨੇ ਨਹੀਂ ਸਾਂਭਿਆ, ਸਾਨੂੰ ਕਿਸੇ ਨੇ ਨਹੀਂ ਅਪਣਾਇਆ, ਸਾਨੂੰ ਸਭ ਨੇ ਨਕਾਰਿਆ। ਗੁਰੂ ਜੀ ਅਸੀਂ ਮਾਈ ਭਾਗੋ ਦੇ ਨਾਲ ਤੁਹਾਡੇ ਵੱਲ ਆ ਰਹੇ ਸੀ, ਲੇਕਿਨ ਕਿਤੇ ਨਾ ਕਿਤੇ ਜੰਗ ਦੇ ਵਿੱਚ ਅੱਜ ਜਿਹੜੇ ਸਾਡੇ ਸਿੰਘ ਆ ਉਹ ਚਾਲੀ ਦੇ ਚਾਲੀ ਕਿਤੇ ਨਾ ਕਿਤੇ ਸ਼ਹੀਦ ਹੋ ਗਏ ਆ ਜੀ। ਤਾਂ ਫਿਰ ਗੁਰੂ ਜੀ ਨੇ ਕਿਹਾ ਵੀ ਧਰਮ ਸਿੰਘ ਬਹੁਤ ਵੱਡਾ ਤੁਸੀਂ ਕੰਮ ਕੀਤਾ, ਕੋਈ ਗੱਲ ਨਹੀਂ, ਤੁਸੀਂ ਨਾਲ ਹੈ, ਅਸੀਂ ਤੁਹਾਡੇ ਨਾਲ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਰਹੂੰਗੇ। ਬਹੁਤ ਤੁਹਾਨੂੰ ਕਿਆ ਚਾਹੀਦਾ ਜਾਂ ਤੁਹਾਨੂੰ ਰਾਜ ਭਾਟ ਚਾਹੀਦਾ, ਕਿਆ ਚਾਹੀਦਾ? ਉਹ ਕਹਿੰਦੇ ਵੀ ਗੁਰੂ ਜੀ ਮੈਂ ਮੈਂ ਦੁਨੀਆ 'ਚ ਅਸੀਂ ਜੀਣਾ ਨਹੀਂ, ਨਾ ਸਾਡਾ ਜੀਣ ਦਾ ਹੱਕ ਆ, ਅਸੀਂ ਬਹੁਤ ਗਲਤ ਕੰਮ ਕੀਤਾ ਸੀ, ਲੇਕਿਨ ਕਿਤੇ ਨਾ ਕਿਤੇ ਸਾਡੀ ਮੁਕਤੀ ਕਰ ਦਿਓ, ਕਿਤੇ ਨਾ ਕਿਤੇ ਜਾਨ ਹੈ ਜਿਹੜੀ ਉਹ ਸਾਡੀ ਖਤਮ ਹੋ ਜਾਵੇ ਜਾਂ ਅਸੀਂ ਦੁਨੀਆ ਤੋਂ ਚਲੇ ਜਾਈਏ, ਕੁਛ ਐਦਾਂ ਦਾ ਕਰੋ। ਫਿਰ ਗੁਰੂ ਜੀ ਨੇ ਕਿਹਾ ਕੋਈ ਗੱਲ ਨਹੀਂ, ਚਾਲੀ ਮੁਕਤੇ ਮੇਰੇ ਆਪਣੇ ਆ, ਮੇਰੇ ਆਪਣਾ ਪਰਿਵਾਰ ਆ, ਮੇਰੇ ਆਪਣੇ ਬੱਚੇ ਆ। ਬੱਚਾ ਛੱਡ ਕੇ ਚਲੇ ਜਾਂਦਾ ਮਾਤਾ ਪਿਤਾ ਨੂੰ, ਲੇਕਿਨ ਮਾਤਾ ਪਿਤਾ ਕਦੇ ਬੱਚੇ ਨੂੰ ਨਹੀਂ ਛੱਡਦਾ, ਮੈਂ ਕਦੇ ਤੁਹਾਨੂੰ ਦੂਰ ਨਹੀਂ ਕੀਤਾ। ਤਾਂ ਫਿਰ ਉੱਥੋਂ ਜਿਹੜੀ ਹੈ ਮਾਘੀ ਦਾ ਮੇਲਾ ਜਾਂ ਜਿਹਨੂੰ ਕਹਿ ਦਿੰਦੇ ਆ ਆਪਾਂ ਜੋੜ ਸ਼ਹੀਦੀ ਜੋੜ ਮੇਲਾ, ਜਾਂ ਜਿਹਨੂੰ ਕਹਿ ਦਿੰਦੇ ਆ ਚਾਲੀ ਮੁਕਤਿਆਂ ਦੀ ਧਰਤੀ ਜਾਂ ਚਾਲੀ ਮੁਕਤਿਆਂ ਦੀ ਕਹਾਣੀ ਜਾਂ ਸ਼੍ਰੀ ਮੁਕਤਸਰ ਸਾਹਿਬ ਦੀ ਕਹਾਣੀ, ਕਿਤੇ ਨਾ ਕਿਤੇ ਇਹ ਚੀਜ਼ ਨੂੰ ਦਰਸਾਉਂਦੀ ਹੈ ਵੀ ਬਹੁਤ ਕੌਮ ਦਲੇਰ ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਜੀ ਦੇ ਜਿਹੜੇ ਸਿੰਘ ਸੀਗੇ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਪਰਿਵਾਰ ਸੀਗੇ, ਬਹੁਤ ਦਲੇਰ ਸੀਗੇ, ਜਿਨ੍ਹਾਂ ਦੀ ਦਲੇਰੀ ਦੇ ਕਾਰਨ ਅੱਜ ਅਸੀਂ ਰੋਟੀ ਖਾ ਰਹੇ ਹਾਂ। ਅਸੀਂ ਅੱਜ ਉਹਨਾਂ ਤੋਂ ਮੁਨਕਰ ਹੁੰਦੇ ਜਾ ਰਹੇ ਹਾਂ। ਦੁੱਖ ਤਾਂ ਇਸ ਗੱਲ ਦਾ ਜੀ।
ਜੀ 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 ਸ਼ਰਮਾ ਜੀ, ਕੀ ਤੁਸੀਂ ਦੱਸ ਸਕਦੇ ਹੋ ਦਰਸ਼ਕਾਂ ਨੂੰ ਵੀ ਉਹ ਜਿਹੜੇ ਮੁਕਤੇ ਸੀ ਉਹਨਾਂ ਦਾ ਕੋਈ ਨਾਮ ਕਿਸੇ ਦਾ ਪਤਾ ਹੋਵੇ ਦੱਸ ਸਕਦੇ ਹੋ?
ਬਿਲਕੁਲ ਬਿਲਕੁਲ, ਚਾਲੀ ਦੇ ਚਾਲੀ ਮੁਕਤਿਆਂ ਦਾ ਮੈਂ ਨਾਮ ਦੱਸੂਗਾ। ਮਾਫੀ ਚਾਹੁੰਦਾ ਅਗਰ ਕਿਸੇ ਦਾ ਨਾਮ ਗਲਤ ਬੋਲਿਆ ਜਾਵੇ ਜਾਂ ਅਣਜਾਣਪਣੇ 'ਚ ਕੁਝ ਗਲਤ ਸ਼ਬਦ ਬੋਲਿਆ ਜਾਵੇ ਤਾਂ ਮਾਫ ਕਰਨਾ ਜੀ, ਕਿਉਂਕਿ ਬਹੁਤ ਮਾਣ ਹੁੰਦਾ ਜਾਂ ਬਹੁਤ ਮਾਣ ਇਸ ਟਾਈਮ ਮੈਂ ਆਪਣੇ ਆਪ 'ਚ ਮਹਿਸੂਸ ਕਰ ਰਿਹਾ ਵੀ ਇੱਕ ਮੈਂ ਚੈਨਲ ਤੇ ਉਹਨਾਂ ਸਿੰਘਾਂ ਸ਼ਹੀਦਾਂ ਦੀ ਜਾਂ ਉਹਨਾਂ ਚਾਲੀ ਮੁਕਤਿਆਂ ਦੇ ਜਿਹੜੇ ਮੇਰੇ ਨਾਮ ਮੇਰੇ ਮੁਖ ਤੋਂ ਨਿਕਲ ਰਹੇ ਆ। ਪ੍ਰਮਾਤਮਾ ਹੋਰ ਵੀ ਬਲ ਬਖਸ਼ੇ, ਪ੍ਰਮਾਤਮਾ ਸਾਨੂੰ ਹਮੇਸ਼ਾ ਹੀ ਤੰਦਰੁਸਤੀ ਬਖਸ਼ੇ ਤੇ ਹਮੇਸ਼ਾ ਹੀ ਉਹਨਾਂ ਦੀਆਂ ਯਾਦਾਂ ਯਾਦ ਕਰਾਉਂਦਾ ਰਹੇ ਜੀ, ਜਿਨ੍ਹਾਂ ਚੋਂ ਭਾਈ ਸ਼ਮੀਰ ਸਿੰਘ ਜੀ,
ਜੀ,
ਭਾਈ ਸਰਜਾ ਸਿੰਘ ਜੀ, ਭਾਈ ਸਾਧੂ ਸਿੰਘ ਜੀ, ਭਾਈ ਸੁਹੇਲ ਸਿੰਘ ਜੀ, ਭਾਈ ਸੁਲਤਾਨ ਸਿੰਘ ਜੀ, ਭਾਈ ਸੋਭਾ ਸਿੰਘ ਜੀ, ਭਾਈ ਸੰਤਾ ਸਿੰਘ ਜੀ, ਭਾਈ ਹਰਸਾ ਸਿੰਘ ਜੀ, ਭਾਈ ਹਰੀ ਸਿੰਘ ਜੀ, ਭਾਈ ਕਰਨ ਸਿੰਘ ਜੀ, ਭਾਈ ਕਰਮ ਸਿੰਘ ਜੀ, ਭਾਈ ਕਾਲਾ ਸਿੰਘ ਜੀ, ਭਾਈ ਕਿਰਤ ਸਿੰਘ ਜੀ, ਭਾਈ ਕਿਰਪਾਲ ਸਿੰਘ ਜੀ, ਭਾਈ ਖੁਸ਼ਹਾਲ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਕਰਭਾਰਾ ਸਿੰਘ ਜੀ, ਭਾਈ ਚੰਬਾ ਸਿੰਘ ਜੀ, ਭਾਈ ਗੁਲਾਬ ਸਿੰਘ ਜੀ, ਭਾਈ ਜਾਦੋ ਸਿੰਘ ਜੀ, ਭਾਈ ਜੰਗ ਸਿੰਘ ਜੀ, ਭਾਈ ਦਰਬਾਰਾ ਸਿੰਘ ਜੀ, ਭਾਈ ਦਿਆਲ ਸਿੰਘ ਜੀ, ਭਾਈ ਦਰਬਾਰਾ ਸਿੰਘ ਜੀ, ਭਾਈ ਨਿਹਾਲ ਸਿੰਘ ਜੀ, ਭਾਈ ਨਿਧਾਨ ਸਿੰਘ ਜੀ, ਭਾਈ ਭੋਲਾ ਸਿੰਘ ਜੀ, ਭਾਈ ਮੱਝਾ ਸਿੰਘ ਜੀ, ਭਾਈ ਗੰਗਾ ਸਿੰਘ ਜੀ, ਭਾਈ ਧਰਮਾ ਸਿੰਘ ਜੀ, ਭਾਈ ਬੂਰਾ ਸਿੰਘ ਜੀ, ਭਾਈ ਭਾਗ ਸਿੰਘ ਜੀ, ਭਾਈ ਭੰਗਾ ਸਿੰਘ ਜੀ, ਭਾਈ ਮਹਾ ਸਿੰਘ ਜੀ ਦੀ ਜਿਹੜੀ ਮੈਂ ਇੱਕ ਵਿੱਚ ਥੋੜੀ ਜਿਹੀ ਦੱਸੀ ਹੈ ਇੱਕ ਸਿੰਘ ਦੀ ਗੱਲ ਜੀ, ਭਾਈ ਮਹਾ ਸਿੰਘ ਜੀ, ਭਾਈ ਮੀਆਂ ਸਿੰਘ ਜੀ, ਭਾਈ ਲਛਮਣ ਸਿੰਘ ਜੀ, ਭਾਈ ਮਹਾ ਸਿੰਘ ਜੀ, ਭਾਈ ਯੋਗਾ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਰਾਏ ਸਿੰਘ ਜੀ।
ਜੀ, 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 ਜੀ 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 ਜੀ
ਇਹ ਚਾਲੀ ਜਿਹੜੇ ਸਾਡੇ ਸਿੰਘ ਸੀਗੇ ਜਾਂ ਜਿਨ੍ਹਾਂ ਨੇ ਵਧਾਵਾ ਲਿਖ ਕੇ ਦਿੱਤਾ ਸੀ, ਜਾਂ ਫਿਰ ਉਸ ਤੋਂ ਬਾਅਦ ਦੁਬਾਰੇ ਗੁਰੂ ਜੀ ਦੇ ਨਾਲ ਗਏ ਆ, ਫਿਰ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰੀਆਂ ਮੁਕਤਸਰ ਸਾਹਿਬ ਦੀ ਧਰਤੀ 'ਚ, ਜਿਨ੍ਹਾਂ ਦਾ ਅੱਜ ਮਾਘੀ ਦੇ ਸੰਗਰਾਂਦ ਨੂੰ ਕਿਤੇ ਨਾ ਕਿਤੇ ਦਿਹਾੜਾ ਮਨਾਇਆ ਜਾਂਦਾ। ਬਹੁਤ ਉਹ ਸ਼ਹਾਦਤ ਭਰਿਆ ਦਿਨ ਹੋਊਗਾ, ਜਾਂ ਬਹੁਤ ਉਹ ਇੱਕ ਜਿਹਨੂੰ ਕਹਿ ਦਿੰਦੇ ਇੱਕ ਪਾਸੇ ਅਸੀਂ ਕਹਿ ਦਿੰਦੇ ਇੰਨਾ ਦਰਦ, ਇੰਨੀ ਤਕਲੀਫ ਵਾਲਾ ਦਿਨ ਹੋਊਗਾ ਵੀ ਜਿਹੜਾ ਸਾਨੂੰ ਯਾਦ ਕਰਦੇ ਬੜੀ ਤਕਲੀਫ ਹੁੰਦੀ ਹੈ।
ਜੀ ਜੀ ਸ਼ਰਮਾ ਜੀ, ਮੈਂ ਇੱਕ ਸਵਾਲ ਕਰਨਾ ਚਾਹੁੰਦਾ ਹੈ, ਤਾਂ ਦੇਖੋ ਮੁੱਦੇ ਤੋਂ ਅੱਡ ਹੀ ਹੈ ਪਰ ਕਿਤੇ ਨਾ ਕਿਤੇ ਇਸ ਮੁੱਦੇ ਨਾਲ ਜੁੜਦਾ ਵੀ ਹੈ। ਕੁਝ ਸਮੇਂ ਬਾਅਦ ਨਾ ਇੱਕ ਵੀਡੀਓ ਆਪਾਂ ਨਸ਼ਰ ਕਰ ਰਹੇ ਹਾਂ ਚੈਨਲ ਤੇ, ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਸਾਨੂੰ ਪਤਾ ਨਹੀਂ ਲੱਗ ਸਕਿਆ ਉਹ ਵੀਡੀਓ ਕਿੱਥੋਂ ਦਾ ਹੈ। ਇੱਕ ਨਾ ਪ੍ਰਵਾਸੀ ਪ੍ਰਵਾਸੀ ਬੰਦਾ ਯਾਨੀ ਕਿ ਅੱਜ ਅੰਮ੍ਰਿਤ ਛਕਿਆ ਹੋਇਆ ਉਸਨੇ, ਤੇ ਬਹੁਤ ਹੀ ਯਾਨੀ ਕਿ ਹਾਸੇ ਮਖੌਲਾਂ ਦੇ ਨਾਲ ਪੰਜਾਬੀ ਯਾਨੀ ਕਿ ਜਿਹੜੀ ਸਾਡੀ ਲੈਂਗੁਏਜ ਹੈ, ਪੰਜਾਬੀ ਭਾਸ਼ਾ ਦਾ ਬਹੁਤ ਮਜ਼ਾਕ ਉਡਾ ਰਿਹਾ ਹੈ। ਤੇ ਉਹਦੇ ਵਿੱਚ ਲਿਖਿਆ ਵੀ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ ਪ੍ਰਵਾਸੀ ਹੀ ਯਾਨੀ ਕਿ ਇੱਥੇ ਗੁਰਦੁਆਰਿਆਂ ਤੇ ਯਾਨੀ ਪ੍ਰਚਾਰਕ ਹੋਣਗੇ ਤੇ ਸੇਵਾ ਕਰਿਆ ਕਰਨਗੇ। ਪਰ ਜਿਵੇਂ ਤੁਸੀਂ ਦੱਸਿਆ ਤੁਹਾਨੂੰ ਬਹੁਤ ਗਿਆਨ ਹੈ, ਹਾਲਾਂਕਿ ਮੈਨੂੰ ਇੰਨਾ ਨਹੀਂ ਪਤਾ, ਤੁਸੀਂ ਨਾਮ ਦੱਸੇ ਤੇ ਤੁਸੀਂ ਦੱਸ ਵੀ ਰਹੇ ਹੋ, ਜਾਣਕਾਰੀ ਦੇ ਰਹੇ ਹੋ, ਤੇ ਫਿਰ ਜਿਵੇਂ ਉਹ ਬੰਦੇ ਦੀ ਵੀਡੀਓ ਹੈ, ਦੇਖੋ ਤੁਸੀਂ ਦੱਸਿਆ ਵੀ ਸ਼ਹੀਦੀਆਂ ਹੋਈਆਂ, ਜਿਵੇਂ ਉਹ ਪ੍ਰਵਾਸੀ ਹੈ, ਕੀ ਉਹ ਪ੍ਰਵਾਸੀ ਲੋਕ ਸ਼ਹੀਦੀਆਂ ਦੇ ਦੇਣਗੇ?
ਦੇਖੋ ਜੀ, ਉਹ ਨੇੜੇ ਤੇੜੇ ਵੀ ਨਹੀਂ ਜੀ ਹੈ। ਇਹ ਦੇਖੋ, ਜੋ ਜੋ ਵੀ ਪੰਜਾਬੀ ਮਾਤ ਭਾਸ਼ਾ ਦੀ ਮਾਤ ਭਾਸ਼ਾ ਦੀ ਬੇਅਦਬੀ ਕਰਦਾ ਜਾਂ ਕਿਸੇ ਵੀ ਮਾਤ ਭਾਸ਼ਾ ਦੀ ਬੇਅਦਬੀ ਕਰਦਾ, ਕਿਸੇ ਦੀ ਵੀ ਮਾਤ ਭਾਸ਼ਾ ਨੂੰ ਵਿਗਾੜਨਾ, ਮਾਤ ਭਾਸ਼ਾ ਦਾ ਮਜ਼ਾਕ ਉਡਾਉਣਾ ਸਭ ਤੋਂ ਵੱਡਾ ਗੁਨਾਹ ਹੈ। ਮੌਕੇ ਦੀਆਂ ਸਰਕਾਰਾਂ ਨੂੰ ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ ਸੀ। ਹੁਣ ਤੱਕ ਐਕਸ਼ਨ ਕਿਉਂ ਨਹੀਂ ਹੋਇਆ?
ਜੀ
ਕਿੱਥੇ ਆ ਉਹ ਵਿਭਾਗ? ਅਸੀਂ ਇਹ ਨਹੀਂ ਕਹਿੰਦੇ ਕੋਈ ਪ੍ਰਵਾਸੀ ਆ, ਅਗਰ ਸਾਡਾ ਵੀ ਕੋਈ ਪੰਜਾਬੀ ਕਿਸੇ ਮਾਤ ਭਾਸ਼ਾ ਦੀ ਬੇਅਦਬੀ ਕਰਦਾ ਜਾਂ ਉਹਨੂੰ ਵਿਗਾੜਨ ਦੀ ਕੋਸ਼ਿਸ਼ ਕਰਦਾ, ਅਸੀਂ ਕਹੂੰਗੇ ਉਹਨੂੰ ਵੀ ਸਜ਼ਾ ਦਿਓ।
ਜੀ ਜੀ ਹਾਂਜੀ ਜੀ
ਕਿਉਂ ਇਹ ਹੋ ਰਿਹਾ ਹੈ? ਕਿਉਂ? ਕਿਉਂਕਿ ਸਰਕਾਰਾਂ ਦਾ ਇਹਨਾਂ ਚੀਜ਼ਾਂ ਵੱਲ ਸੋਢੀ ਸਾਹਿਬ ਧਿਆਨ ਨਹੀਂ ਜੀ ਹੈ।
ਜੀ
ਸ਼ਹੀਦੀਆਂ ਤਾਂ ਦੂਰ ਦੀ ਗੱਲ ਰਹੀ, ਜਿਵੇਂ ਤੁਸੀਂ ਪ੍ਰਵਾਸੀਆਂ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਜਿਹੜਾ ਇਹਨਾਂ ਦੀ ਵਾਧੀ ਹੋਈ ਜਿਹੜੀ ਵਾਧੇ ਹੋਏ ਅੰਕੜੇ ਆ, ਅਸੀਂ ਇਹ ਨਹੀਂ ਕਹਿੰਦੇ ਕਿਉਂ ਆ ਰਹੇ ਆ, ਸਾਡੇ ਵੀ ਪੰਜਾਬ ਦੇ ਸੂਬੇ ਦੇ ਲੋਕ ਬਾਹਰ ਯੂਪੀ, ਐਮਪੀ, ਬਿਹਾਰ 'ਚ ਬੈਠੇ ਆ, ਲੇਕਿਨ ਇਹਨਾਂ ਦਾ ਜਿਹੜਾ ਵਧਣਾ ਜਾਂ ਸਾਡੇ ਕੰਮਾਂ ਦੇ ਉੱਤੇ ਸਿੱਧਾ ਹੀ ਸਿੱਧਾ ਜਿਹਨੂੰ ਕਹਿੰਦੇ ਨੇ ਹਮਲਾ ਬੋਲ ਦੇਣਾ। ਦੇਖੋ, ਇਹ ਇੱਕ ਬਹੁਤ ਅਸਰ ਪੈਂਦਾ। ਇੱਕ ਚੀਜ਼ ਸਾਡੇ ਬੰਦੇ ਨੂੰ ਮਿਲਣੀ ਹੈ ਜਾਂ ਜਿੱਥੇ ਦਾ ਬੰਦਾ ਰਹਿੰਦਾ ਸੀ, ਇਹ ਨਹੀਂ ਕਹਿੰਦੇ ਵੀ ਪ੍ਰਵਾਸੀ ਹਿੰਦੁਸਤਾਨ ਤੋਂ ਬਾਹਰ ਆ, ਬਿਲਕੁਲ ਲੈ ਸਕਦੇ ਆ, ਲੇਕਿਨ ਜਿਹੜਾ ਖੁਦ ਘਰ ਦਾ ਬੰਦਾ ਉਹ ਕਿਤੇ ਨਾ ਕਿਤੇ ਭੁੱਖਾ ਮਰ ਰਿਹਾ, ਬਾਹਰ ਦੇ ਬੰਦੇ ਨੂੰ ਅਸੀਂ ਰੋਟੀ ਖਿਲਾਉਣ ਦੀ ਗੱਲ ਕਰਦੇ ਆ।
ਜੀ
ਦੇਖੋ ਉਹ ਬਾਹਰਲੇ ਬੰਦੇ ਨੂੰ ਵੀ ਸਾਂਭੇ ਸਰਕਾਰਾਂ, ਪਹਿਲਾਂ ਘਰ ਦੇ ਬੰਦੇ ਨੂੰ ਵੀ ਰੋਟੀ ਦੇਣ। ਕਿਤੇ ਨਾ ਕਿਤੇ ਉਸ ਚੀਜ਼ ਦੇ ਵਿੱਚ ਬੜੀ ਦਿੱਕਤ ਆ ਰਹੀ, ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਆ ਰਹੀ ਆ, ਕਿਤੇ ਨਾ ਕਿਤੇ ਧਾਰਮਿਕ ਸੰਸਥਾ ਦੇ ਵਿੱਚ ਆ ਰਹੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਵਾਧਾ ਹੁੰਦਾ, ਇਹਨਾਂ ਦੀ ਜਿਹੜੀ ਸੋਚ ਆ, ਮੈਂ ਅੱਜ ਚੈਨਲ ਤੇ ਕਹਿਣਾ, punjab ਨਾਲੋਂ ਖੁੱਲੀ ਸੋਚ ਵਾਲਾ, punjab ਨਾਲੋਂ ਸੱਚੀ ਸੁੱਚੀ ਸੋਚ ਵਾਲਾ ਕੋਈ ਵੀ ਸੂਬਾ ਨਹੀਂ ਬਣ ਸਕਦਾ, ਨਾ ਬਣਿਆ, ਕਿਉਂਕਿ ਅਸੀਂ ਹਰ ਇੱਕ ਸੂਬੇ ਦੇ ਬੰਦਿਆਂ ਨਾਲ ਵਰਤ ਕੇ ਦੇਖਿਆ, ਹਰ ਸੂਬੇ ਦੇ ਬੰਦਿਆਂ 'ਚ ਰਹਿ ਕੇ ਦੇਖਿਆ, ਬਹੁਤ ਘੱਟ ਚਾਂਸ ਹੁੰਦੇ ਆ ਜੋ punjab ਵਰਗਾ ਜਿਗਰਾ ਰੱਖਣ ਜਾਂ punjab ਵਾਲੀ ਜਿਗਰੇ ਵਾਲੀ ਗੱਲ ਕਰਨ। ਇਹ ਜਿਹੜੇ ਚਾਲੀ ਮੁਕਤਿਆਂ ਦੀ ਧਰਤੀ ਦੀ ਵੀ ਗੱਲ ਕਰਦੇ ਆ ਜਾਂ ਸ਼ਹੀਦੀਆਂ ਦੀ ਵੀ ਗੱਲ ਕਰਦੇ ਆ, ਇਹ ਵੀ ਕਿਤੇ ਨਾ ਕਿਤੇ punjab ਦੀ ਧਰਤੀ ਤੇ ਹੋਇਆ, punjab ਦੇ ਲੋਕਾਂ ਨੇ ਕੀਤਾ, ਜਾਂ ਸੂਬੇ ਦੇ ਜਾਂ ਹਿੰਦੁਸਤਾਨ ਦੇ ਹੋਰ ਵੀ ਬਹੁਤ ਲੋਕ ਸ਼ਾਮਲ ਸੀਗੇ, ਹੋਰ ਵੀ ਬਹੁਤ ਜਾਤ ਬਰਾਦਰੀ ਦੇ ਲੋਕ ਸ਼ਾਮਲ ਸੀ ਇਹਨਾਂ ਜੰਗਾਂ ਦੇ ਵਿੱਚ। ਲੇਕਿਨ ਕਿਤੇ ਨਾ ਕਿਤੇ ਹਮੇਸ਼ਾ ਹੀ ਸਰਕਾਰਾਂ ਵੱਲੋਂ punjab ਨੂੰ ਜਾਂ ਅਜਿਹੇ ਜਿਹੜੇ ਲੋਕ punjab ਨੂੰ ਵਿਗਾੜਨ ਦੀ ਗੱਲ ਕਰਦੇ ਆ, ਭਾਸ਼ਾ ਨੂੰ ਵਿਗਾੜਨ ਦੀ ਗੱਲ ਕਰਦੇ ਆ, ਹਮੇਸ਼ਾ ਹੀ ਕਿਤੇ ਨਾ ਕਿਤੇ ਪਿੱਛੇ ਕਰਦੀ ਆ ਰਹੀ ਹੈ, ਜੋ ਕਿ ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ।
ਜੀ ਜਿਵੇਂ ਕਿ ਨਾ ਤੁਸੀਂ ਇੱਕ ਬੜੀ ਵੱਡੀ ਗੱਲ ਕੀਤੀ ਕਿ ਸਾਨੂੰ ਸਾਨੂੰ ਦੱਸਿਆ, ਖਾਸ ਕਰ ਮੈਨੂੰ ਪਤਾ ਲੱਗਿਆ, ਦਰਸ਼ਕਾਂ ਨੂੰ ਪਤਾ ਲੱਗਿਆ ਵੀ ਜਦੋਂ ਮਹਾ ਸਿੰਘ ਆਪਣੇ ਘਰ ਗਏ ਤਾਂ ਉਹਨਾਂ ਦੇ ਪਿਤਾ ਜੀ ਬੇਹੋਸ਼ ਹੋ ਗਏ ਤੇ ਜਦੋਂ ਦੁਬਾਰਾ ਉਹ ਲੜਨ ਗਏ ਤਾਂ ਗੁਰੂ ਜੀ ਨੂੰ ਦੱਸਿਆ ਗਿਆ, ਉਹ ਮੈਂ ਨਾਮ ਭੁੱਲ ਗਿਆ, ਮਾਫੀ ਚਾਹਨਾ, ਵੀ ਜਿਨ੍ਹਾਂ ਨੇ ਦੱਸਿਆ ਗੁਰੂ ਨੂੰ ਵੀ ਲੜਾਈ ਹੋ ਰਹੀ ਹੈ, ਤੁਸੀਂ ਕਿਉਂ ਤੀਰ ਚਲਾ ਰਹੇ ਹੋ, ਤਾਂ ਗੁਰੂ ਜੀ ਨੇ ਕੀ ਕਿਹਾ ਕਿ ਕੋਈ ਆਪਣੇ ਹੀ ਹੋਣਗੇ, ਯਾਨੀ ਕਿ ਗੁਰੂ ਨੂੰ ਪਤਾ ਹੁੰਦਾ ਸਭ ਵੀ ਕੌਣ ਕੀ ਕਰ ਰਿਹਾ। ਪਰ ਅੱਜ ਤੁਸੀਂ ਕਿਹਾ ਸਰਕਾਰਾਂ ਸਹੀ ਹੈ, ਸਰਕਾਰਾਂ ਨੂੰ ਸਭ ਪਤਾ ਹੈ, ਇਹ ਨਹੀਂ ਕਰ ਰਹੀਆਂ, ਪਰ ਉਹ ਸੱਚੇ ਪਰਮਾਤਮਾ ਗੁਰੂ ਤਾਂ ਦੇਖ ਰਹੇ ਨਾ।
ਬਿਲਕੁਲ, ਉਹ ਭਾਈ ਧਰਮ ਸਿੰਘ ਸੀਗੇ ਜੀ ਲਾਸਟ ਟਾਈਮ ਦੇ ਵਿੱਚ ਨਾਲ, ਜਿਹੜੇ ਗਏ ਸੀਗੇ ਗੁਰੂ ਜੀ ਦੇ ਨਾਲ ਜੰਗ ਦੇ ਵਿੱਚ।
ਜੀ, ਜੀ।
ਦੇਖੋ ਉਹ ਉਸ ਟਾਈਮ ਦੇ ਰਾਜੇ ਮਹਾਰਾਜਿਆਂ ਦੀ ਅਸੀਂ ਗੱਲਾਂ ਕਰਦੇ ਆ, ਅਸੀਂ ਫਿਰ ਕੱਲ ਦੁੱਲਾ ਭੱਟੀ ਦੇ ਵੀ ਉਹਨਾਂ ਦੇ ਜਿਹੜੇ ਮੁਗਲਾਂ ਨੇ ਰਾਜ ਕੀਤਾ ਸੀ, ਕਿਤੇ ਨਾ ਕਿਤੇ ਉਹ ਦੁੱਲਾ ਭੱਟੀ ਦੇ ਪਰਿਵਾਰ ਤੇ ਕਿਤੇ ਨਾ ਕਿਤੇ ਅਤਿਆਚਾਰ ਕੀਤਾ ਸੀ, ਉਸ ਸਮੇਂ ਦੀਆਂ ਸਰਕਾਰਾਂ ਦੀ ਗੱਲ ਕਰਦੇ ਆ, ਅੱਜ ਦੇ ਸਮੇਂ ਦੀਆਂ ਸਰਕਾਰਾਂ ਦੀ ਗੱਲ ਕਰਦੇ ਆ ਜੀ, ਜ਼ਮੀਨ ਅਸਮਾਨ ਦਾ ਅੰਤਰ ਹੈ। ਕਿਤੇ ਨਾ ਕਿਤੇ ਉਸ ਟਾਈਮ ਪ੍ਰਜਾ ਵੀ ਨਿਰਪੱਖ ਹੁੰਦੀ ਸੀ ਤੇ ਰਾਜੇ ਵੀ ਨਿਰਪੱਖ ਹੁੰਦੇ ਸੀ। ਅੱਜ ਕੀ ਹੈ, ਅੱਜ ਰਾਜੇ ਵੀ ਨਿਰਪੱਖ ਨਹੀਂ ਹੈ ਜੀ, ਪ੍ਰਜਾ ਵੀ ਨਿਰਪੱਖ ਨਹੀਂ ਹੈ। ਰਾਜੇ ਮਹਾਰਾਜਿਆਂ ਦੇ ਜਾਂ ਸਾਡੇ ਮੰਤਰੀ ਸੰਤਰੀਆਂ ਦੇ ਆਪਣੇ ਰਸਤੇ ਆ ਜੀ, ਪ੍ਰਜਾ ਦੇ ਲੋਕਾਂ ਦੇ ਆਪਣੇ ਰਸਤੇ ਆ ਜੀ। ਲੋਕ ਆਪਣਾ ਉੱਲੂ ਸਿੱਧਾ ਕਰਨ ਨੂੰ ਫਿਰਦੇ ਆ, ਰਾਜੇ ਮਹਾਰਾਜੇ ਮੰਤਰੀ ਸੰਤਰੀ ਆਪਣਾ ਉੱਲੂ ਸਿੱਧਾ ਕਰਨ ਨੂੰ ਫਿਰਦੇ ਆ। ਪਿਸ ਕੌਣ ਰਿਹਾ? ਪਿਸ ਤਾਂ ਵਿੱਚ ਜ਼ਰੂਰਤਮੰਦ ਰਿਹਾ, ਜਾਂ ਉਹ ਬੰਦਾ ਪਿਸ ਰਿਹਾ ਜਿਹਨੇ ਸਰਕਾਰ ਦੀ ਸਹੂਲਤ ਲੈਣੀ ਹੁੰਦੀ, ਸਰਕਾਰ ਦਾ ਲਾਭ ਲੈਣਾ ਹੁੰਦਾ, ਜਾਂ ਕਿਤੇ ਨਾ ਕਿਤੇ ਸਰਕਾਰ ਦੁਆਰਾ ਲਈਆਂ ਹੋਈਆਂ ਚੱਲੀਆਂ ਹੋਈਆਂ ਸਕੀਮਾਂ ਦਾ ਫਾਇਦਾ ਲੈਣਾ ਹੁੰਦਾ ਜੀ।
ਸ਼ਰਮਾ ਜੀ, ਤੁਹਾਨੂੰ ਐ ਨਹੀਂ ਲੱਗਦਾ ਵੀ ਦੇਖੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਉਸ ਸਮੇਂ ਜਿਹੜੇ ਮਾਂ ਪਿਓ ਸੀ ਹੈ ਨਾ, ਉਹਨਾਂ ਨੇ ਦੁਤਕਾਰਿਆ, ਪਰਿਵਾਰਾਂ ਨੇ ਘਰ ਨਹੀਂ ਵੜਨ ਦਿੱਤਾ ਚਾਲੀ ਸਿੰਘਾਂ ਨੂੰ, ਯਾਨੀ ਕਿ ਦੁਤਕਾਰੇ ਹੀ ਹੋ ਗਿਆ, ਤਾਂ ਹੀ ਉਹ ਵਾਪਸ ਗਏ। ਜਿਹੜੇ ਅੱਜ ਕੱਲ੍ਹ ਸਾਡਾ ਕਲਚਰ ਹੈ, ਸਾਡੇ ਕਿਤੇ ਨਾ ਕਿਤੇ ਮਾਪਿਆਂ ਨੂੰ ਨਹੀਂ ਪਤਾ ਇਤਿਹਾਸ ਮਾਘੀ ਦਾ। ਮੈਂ ਆਪ ਕਹਿੰਦਾ, ਮੈਨੂੰ ਅੱਜ ਇੰਨੀ ਜਾਣਕਾਰੀ ਤੁਹਾਡੇ ਤੋਂ ਮਿਲੀ ਹੈ, ਮੈਨੂੰ ਸ਼ਾਇਦ ਇੰਨੀ ਨਹੀਂ ਪਤਾ ਸੀ। ਤੇ ਕਿਤੇ ਨਾ ਜੇ ਸਾਫ਼ ਤੌਰ ਤੇ ਕਹੀਏ ਤਾਂ ਇਹ ਜਿਹੜਾ ਇਤਿਹਾਸ ਹੈ, ਇਹ ਬੱਚਿਆਂ ਨੂੰ ਜਾਣੂ ਕਰਾਉਣਾ ਚਾਹੀਦਾ ਹੈ। ਦੇਖੋ, ਸਾਡੇ ਆ ਜਿਹੜੇ ਬੱਚੇ ਨੇ ਉਹ ਸਾਡੇ ਧਰਮ ਤੋਂ ਦੂਰ ਹੋ ਰਹੇ ਨੇ। ਮੈਂ ਇਕੱਲਾ ਸਿੱਖ ਧਰਮ ਦੀ ਗੱਲ ਨਹੀਂ ਕਰਦਾ, ਸਾਰੇ ਧਰਮ, ਚਾਹੇ ਹਿੰਦੂ ਧਰਮ ਹੈ ਚਾਹੇ ਮੁਸਲਮ ਧਰਮ ਹੈ, ਹੈ ਸਭ ਰੱਬ ਦੇ ਬੰਦੇ। ਪਰ ਅੱਜ ਨੌਜਵਾਨ ਜਿਹੜੇ ਕਿ ਨਸ਼ਿਆਂ 'ਚ ਵੜ ਰਹੇ ਨੇ, ਸਾਰੇ ਇਹ ਦੂਰ ਨੇ ਆਪਣੇ ਧਰਮਾਂ ਤੋਂ, ਯਾਨੀ ਬੇਅਦਬੀਆਂ ਹੋ ਰਹੀਆਂ, ਕਿੰਨੀਆਂ ਬੇਅਦਬੀਆਂ ਪਹਿਲਾਂ ਵੀ ਹੋਈਆਂ। ਜੇਕਰ ਇਹਨਾਂ ਨੌਜਵਾਨਾਂ ਨੂੰ ਕੋਈ ਸਕੂਲਾਂ ਕਾਲਜਾਂ 'ਚ ਪੜ੍ਹਾਇਆ ਜੇ, ਮਾਂ ਪਿਓ ਘਰ ਦੇ ਵੀ ਦੱਸਣ, ਤਾਂ ਹੋ ਸਕਦਾ ਇਹ ਬੱਚੇ ਵੀ ਉਹਨਾਂ ਸਿੰਘਾਂ ਵਾਂਗ ਕੁਝ ਕਰਨ।
ਦੇਖੋ ਜੀ ਸੋਢੀ ਸਾਹਿਬ, ਮੈਂ ਕੋਈ ਅਗਿਆਨੀ ਜਾਂ ਮੈਨੂੰ ਕੋਈ ਗਿਆਨ ਨਹੀਂ ਜੀ ਹੈ।
ਨਹੀਂ ਨਹੀਂ
ਅਸੀਂ ਤਾਂ ਸਿਰਫ ਜਿੰਨਾ ਕੁ ਪਤਾ ਹੁੰਦਾ ਜਾਂ ਜਿੰਨਾ ਕੁ ਸਾਨੂੰ ਨੌਲੇਜ ਰਹੀ ਹੈ, ਜਾਂ ਮੈਂ ਕਈ ਵਾਰ ਗੱਲ ਕੀਤੀ ਆ ਵੀ ਮੈਂ ਸਿੱਖ ਧਰਮ ਦੇ ਨਾਲ ਮੇਰਾ ਬਹੁਤ ਲਗਾਓ ਆ। ਬੇਸ਼ੱਕ ਮੇਰਾ ਹਿੰਦੂ ਧਰਮ 'ਚ ਜਿਹੜਾ ਜਨਮ ਹੋਇਆ, ਮੈਂ ਹਿੰਦੂ ਧਰਮ ਨੂੰ ਪੂਰਾ ਸਨਮਾਨ ਦਿੰਦਾ। ਕਿਤੇ ਨਾ ਕਿਤੇ ਮੈਂ ਗੁਰਦੁਆਰਾ ਸਾਹਿਬ 'ਚ ਜਾ ਕੇ ਆਪਣੇ ਆਪ ਨੂੰ ਜਿਹੜਾ ਇੱਕ ਜਿਹਨੂੰ ਕਹਿ ਦਿੰਦੇ ਆ ਇੱਕ ਕੰਫਰਟੇਬਲ ਮਹਿਸੂਸ ਕਰਨਾ ਜਾਂ ਕੰਫਰਟ ਮਹਿਸੂਸ ਜ਼ੋਨ ਮਹਿਸੂਸ ਕਰਨਾ ਗੁਰਦੁਆਰਾ ਸਾਹਿਬ 'ਚ ਜਾ ਕੇ, ਕਿਤੇ ਨਾ ਕਿਤੇ ਐਦਾਂ ਦਾ ਮੈਂ ਭਾਵੁਕ ਜਿਹਾ ਇਨਸਾਨ ਆ, ਭਾਵੁਕ ਜਿਹਾ ਬੰਦਾ। ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਮਾਤਾ ਪਿਤਾ ਤੋਂ ਹੀ ਸਟਾਰਟ ਹੁੰਦੀ ਹੈ ਜੀ ਗੱਲ।
ਜੀ ਜੀ
ਜਿੰਨਾ ਕੁ ਸਾਨੂੰ ਪਤਾ, ਜਿੰਨਾ ਕੁ ਸਾਡੇ ਮਾਤਾ ਪਿਤਾ ਨੂੰ ਪਤਾ, ਜਿੰਨਾ ਕੁ ਸਾਡੇ ਮਾਤਾ ਪਿਤਾ ਦੇ ਅੱਗੇ ਮਾਤਾ ਪਿਤਾ ਨੂੰ ਪਤਾ, ਬੱਚਿਆਂ ਦੇ ਦਾਦਾ ਦਾਦੀ ਨੂੰ ਪਤਾ ਜਾਂ ਨਾਨਾ ਨਾਨੀ ਨੂੰ ਪਤਾ, ਉਹ ਬੱਚਿਆਂ ਨੂੰ ਕਿਤੇ ਨਾ ਕਿਤੇ ਦੱਸਣ ਦੀ ਜਿਹੜੀ ਵੱਧ ਤੋਂ ਵੱਧ ਕਿਰਪਾਲਤਾ ਕਰੇ ਕਰੋ। ਕਿਉਂਕਿ ਅੱਜ ਕੱਲ੍ਹ ਜਿਵੇਂ ਤੁਸੀਂ ਕਿਹਾ ਵੀ ਹਰੇਕ ਧਰਮ ਦੇ ਵਿੱਚ ਇਹ ਹੋ ਰਿਹਾ, ਕਿਉਂ? ਕਿਉਂਕਿ ਜਦੋਂ ਬੱਚਾ ਜਨਮ ਲੈ ਲੈਂਦਾ ਉਹਨੂੰ ਨਹੀਂ ਪਤਾ ਲੱਗਦਾ ਮੈਂ ਹਿੰਦੂ, ਸਿੱਖ, ਮੁਸਲਮਾਨ, ਸਿੱਖ, ਈਸਾਈ ਦੇ ਘਰ ਚ। ਲੇਕਿਨ ਅੱਜ ਬੱਚਾ ਜਨਮ ਲੈਣ ਤੋਂ ਬਾਅਦ ਬੱਚੇ ਦੇ ਹੱਥ 'ਚ ਮੋਬਾਈਲ ਹੁੰਦਾ ਜੀ।
ਜੀ
ਬੱਚਿਆਂ ਦੇ ਮਾਤਾ ਪਿਤਾ ਨੂੰ ਪਤਾ ਹੁੰਦਾ ਬੱਚਾ ਮੋਬਾਈਲ ਤੇ ਖੇਡ ਰਿਹਾ, ਛੋਟਾ ਜਿਹਾ ਹੁੰਦਾ ਤਾਂ ਪਹਿਲਾਂ ਖੇਲੂਗਾ, ਉਹਨੂੰ ਤੋੜੂਗਾ ਮਰੋੜੂਗਾ, ਫਿਰ ਬੜਾ ਹੋ ਕੇ ਗੇਮਾਂ ਖੇਡੂਗਾ, ਫਿਰ ਆਪਣਾ ਲੈ ਲੂਗਾ ਫੋਨ, ਉਹਦੇ ਵਿੱਚ ਫਿਰ ਪੂਰਾ ਮਗਨ ਰਹੂਗਾ। ਯਾਨੀ ਕਿ ਸਾਰੇ ਦਾ ਸਾਰਾ ਟਾਈਮ ਹੈ ਜਿਹੜਾ ਬੱਚਾ ਫੋਨ ਤੇ ਦੇ ਰਿਹਾ, ਮਾਤਾ ਪਿਤਾ ਦੇਖ ਰਹੇ ਆ। ਲੇਕਿਨ ਉਹੀ ਜਿਹੜਾ ਫੋਨ ਵਾਲਾ ਟਾਈਮ ਹੈ, ਅਗਰ ਟਾਈਮਿੰਗ ਹੋਵੇ ਘਰ ਦੇ ਵਿੱਚ, ਸੰਸਕਾਰ ਹੋਣ ਵੀ ਹਾਂ ਬੇਟਾ ਤਾਂ ਫੋਨ ਵੀ ਚਲਾਉਣਾ, ਤਾਂ ਟੀਵੀ ਵੀ ਦੇਖਣਾ, ਤਾਂ ਗੇਮ ਵੀ ਖੇਲਣੀ ਹੈ, ਲੇਕਿਨ ਕਿਤੇ ਨਾ ਕਿਤੇ ਬਜ਼ੁਰਗਾਂ ਦੀ ਸੰਗਤ ਵੀ ਕਰਨੀ ਹੈ, ਦਾਦਾ ਦਾਦੀ ਕੋਲ ਵੀ ਬੈਠਣਾ ਹੈ, ਸਾਤੋਂ ਵੀ ਸਟੋਰੀਆਂ ਸੁਣਨੀਆਂ ਕਿ ਕਿੱਦਾਂ ਸ਼ਹੀਦ ਭਗਤ ਸਿੰਘ ਆਈਆਂ, ਕਿੱਦਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਜਾਂ ਹਿੰਦੂ ਧਰਮ ਦੇ ਵਿੱਚ ਹਰੇਕ ਧਰਮ ਦੀਆਂ ਕਿਤੇ ਨਾ ਕਿਤੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ। ਇਹ ਨਹੀਂ ਹੈ ਮੈਂ ਹਿੰਦੂ ਧਰਮ, ਮੈਂ ਹਿੰਦੂ ਦੇ ਧਰਮ ਬਾਰੇ ਦੱਸਾਂ ਨਾ, ਮੇਰਾ ਫਰਜ਼ ਬਣਦਾ ਹੈ ਜਿਹੜੇ ਜਿਹੜੇ ਯੋਧਿਆਂ ਨੇ ਜਿਹੜੇ ਜਿਹੜੇ ਧਰਮਾਂ ਨੇ ਆ ਕੇ ਜਿਹੜੇ ਜਿਹੜੇ ਟਾਈਮ ਦੇ ਵਿੱਚ ਆ ਕੇ ਆਪਣੇ ਆਪਣਾ ਕਿਤੇ ਨਾ ਕਿਤੇ ਹੌਸਲੇ ਦਿਖਾਏ ਸੀਗੇ, ਉਹਨਾਂ ਸਾਰਿਆਂ ਦੇ ਧਰਮਾਂ ਦੇ ਬਾਰੇ ਬੱਚੇ ਨੂੰ ਜਾਣੂ ਹੋਣਾ ਚਾਹੀਦਾ ਜਾਂ ਸਾਨੂੰ ਬੱਚੇ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ, ਜੋ ਕਿ ਅਸੀਂ ਪਿਛੜ ਕੇ ਰਹਿ ਗਏ ਹਾਂ ਜਾਣਕਾਰੀ ਦੇਣ 'ਚ।
ਸ਼ਰਮਾ ਜੀ, ਮੈਂ ਇਹੀ ਇਹੀ ਗੱਲ ਮੈਂ ਕਹਿਣਾ ਚਾਹੁੰਦਾ ਸੀ, ਤੁਸੀਂ ਆਪ ਵੀ ਕਹਿਤੀ, ਵਧੀਆ ਗੱਲ ਹੈ। ਤੇ ਦਰਸ਼ਕਾਂ ਨੂੰ ਦੱਸਣਾ ਵੀ ਚਾਹੁੰਦਾ ਵੀ ਸੰਜੀਵ ਸ਼ਰਮਾ ਜੀ ਇੱਕ ਹਿੰਦੂ ਫੈਮਿਲੀ ਨਾਲ ਬਿਲੋਂਗ ਕਰਦੇ ਨੇ, ਪਰ ਜੇਕਰ ਗੱਲ ਕਰੀਏ ਵੀ ਜਿਹੜਾ ਅੱਜ ਦਾ ਸਾਡਾ ਮੁੱਦਾ ਹੈ ਸਿੱਖ ਇਤਿਹਾਸ ਤੇ, ਆਪਾਂ ਪਹਿਲਾਂ ਵੀ ਕਈ ਵਾਰ ਸ਼ਹੀਦੀਆਂ ਦੇ ਬੋਲੇ ਆ, ਸ਼ਹੀਦੀ ਸਮਾਗਮ ਸਾਰਾ ਬੋਲੇ ਨੇ ਮੇਰੇ ਨਾਲ, ਜਿੰਨਾ ਇਤਿਹਾਸ ਇਹਨਾਂ ਨੇ ਸਾਨੂੰ ਜਾਣੂ ਕਰਾਇਆ ਸ਼ਾਇਦ ਬਹੁਤ ਘੱਟ ਮੈਨੂੰ ਵੀ ਨਹੀਂ ਪਤਾ ਹੋਣਾ, ਮੈਂ ਮਾਫੀ ਚਾਹੁੰਦਾ ਕਿਉਂਕਿ ਅਸੀਂ ਕੰਮਾਂ ਕਾਰ ਜ਼ਿਆਦਾ ਬਿਜ਼ੀ ਰਹਿੰਦੇ ਹਾਂ, ਪਰ ਸ਼ਰਮਾ ਜੀ ਹਰ ਵੇਲੇ ਸਾਡੇ ਲਈ ਅਵੇਲੇਬਲ ਰਹਿੰਦੇ ਆ। ਸ਼ਰਮਾ ਜੀ, ਇਹਦੇ ਲਈ ਤੁਹਾਡਾ ਬਹੁਤ ਬਹੁਤ thanks ਹੈ ਸੱਚੀ ਜੀ, ਜਿਹੜਾ ਕਿ ਤੁਸੀਂ ਸਾਨੂੰ ਜਾਣਕਾਰੀ ਦਿੰਦੇ ਹੋ ਤੇ ਤੁਹਾਡਾ ਇੰਨਾ ਲਗਾਵ ਸਿੱਖ ਧਰਮ ਲਈ ਬਹੁਤ ਵਧੀਆ ਗੱਲ ਹੈ। ਮੈਂ ਇਹ ਨਹੀਂ ਕਹਿੰਦਾ ਇਕੱਲਾ ਸਿੱਖ ਧਰਮ ਲਈ, ਤੁਸੀਂ ਜਿਹੜੀ ਸਾਨੂੰ ਨੌਲੇਜ ਦਿੰਦੇ ਹੋ ਉਹਦੇ ਲਈ ਤੁਹਾਡਾ ਬਹੁਤ ਯਾਨੀ ਕਿ ਉਹ ਹੈ। ਪਰ ਇੱਕ ਗੱਲ ਇਹ ਵੀ ਹੈ ਨਾ, ਦੇਖੋ ਤੁਸੀਂ ਕਿਹਾ ਵੀ ਘਰ ਦੇ, ਤੁਸੀਂ ਕਿਹਾ ਮੋਬਾਈਲ, ਮੈਂ ਮੰਨਦਾ ਮੋਬਾਈਲ ਅੱਜ ਇੱਕ ਬਣ ਗਿਆ। ਤੁਹਾਨੂੰ ਸ਼ਰਮਾ ਜੀ ਲੱਗਦਾ ਨਹੀਂ ਵੀ ਜਿਹੜੇ ਮੋਬਾਈਲਾਂ ਦੇ ਉੱਪਰ ਇਹ ਪੰਜਾਬੀ ਗਾਇਕ ਜਿਹੜੇ ਇਹ ਯਾਨੀ ਗਾਣੇ ਚੱਲ ਗਏ ਜਾਂ ਕੁਛ ਐਵੇਂ ਦਾ ਕਲਚਰ ਬਣ ਗਿਆ, ਵੈਸਟਰਨ ਕਲਚਰ ਆ ਗਿਆ, ਇਹਦੇ ਨਾਲ ਅਸੀਂ ਆਪਣਾ ਇਤਿਹਾਸ ਭੁੱਲ ਰਹੇ ਹਾਂ?
ਦੇਖੋ, ਇਹਦੇ ਵਿੱਚ ਤਾਂ ਮੈਂ ਬਹੁਤ ਵਾਰ ਲਾਈਵ ਦੇ ਵਿੱਚ ਕਿਹਾ, ਸਪੈਸ਼ਲ ਪੰਜਾਬੀ ਵਿਰਸਾ ਪ੍ਰੋਗਰਾਮ ਆਉਂਦਾ ਸੀ, ਉਹਦੇ ਵਿੱਚ ਵੀ ਮੈਂ ਕਹਿੰਦਾ ਹੁੰਦਾ ਸੀਗਾ ਵੀ ਜਿਹੜਾ ਸੈਂਸਰ ਬੋਰਡ ਆ, ਸਭ ਤੋਂ ਵੱਡੀ ਉਹਦੀ ਗਲਤੀ ਹੈ ਜੀ।
ਜੀ।
ਚਾਹੇ ਉਹਨੂੰ ਤੁਸੀਂ ਹਾਲੀਵੁੱਡ ਪਾਲੀਵੁੱਡ ਚਲਾ ਲਓ ਜੀ, ਚਾਹੇ ਤੁਸੀਂ ਉਹਨੂੰ ਗੀਤ ਸੰਗੀਤ ਚਲਾ ਲਓ ਜੀ।
ਜੀ।
ਜਦੋਂ ਕੋਈ ਗਾਣਾ ਲਿਖ ਹੁੰਦਾ ਹੈ, ਸਭ ਤੋਂ ਪਹਿਲਾਂ ਗਾਣਾ ਲਿਖਿਆ ਜਾਂਦਾ ਜੀ। ਆਪਾਂ ਗੀਤ ਤੇ ਹੀ ਗੱਲ ਕਰ ਲੈਂਦੇ, ਤੁਸੀਂ ਗੀਤ ਦੀ ਗੱਲ ਕਰਦੇ, ਛੋਟੀ ਜਿਹੀ ਗੱਲ ਕਰ ਲੈਂਦੇ ਆ।
ਜੀ ਜੀ।
ਗਾਣਾ ਲਿਖਿਆ ਜਾਂਦਾ ਹੈ ਜੀ, ਰਾਈਟਰ ਗਾਣੇ ਨੂੰ ਲਿਖਦਾ ਹੈ, ਉਹ ਸਟੋਰੀ ਹੁੰਦੀ ਹੈ ਜੀ, ਗਾਣੇ ਦਾ ਮਤਲਬ ਹੁੰਦਾ, ਗਾਣੇ ਦੀ ਲਾਈਨ ਟੇਕ ਲਾਈਨ ਹੁੰਦੀ ਹੈ, ਮੁਰਕੀ ਹੁੰਦੀ ਹੈ, ਸਾਰਾ ਕੁਝ ਹੁੰਦਾ। ਉਹਨੂੰ ਗਾਣਾ ਪਰੋ ਦਿੱਤਾ ਜਾਂਦਾ, ਫਿਰ ਉਹਨੂੰ ਸਿੰਗਰ ਗਾਉਂਦਾ ਹੈ ਜੀ, ਫਿਰ ਉਹਨੂੰ ਮਿਊਜ਼ਿਕ ਬਣਦਾ ਹੈ ਜੀ, ਮਿਊਜ਼ਿਕ ਬਣਨ ਤੋਂ ਬਾਅਦ ਉਹਨੂੰ ਫਿਰ ਫਿਲਮਾਇਆ ਜਾਂਦਾ ਹੈ ਜੀ, ਫਿਲਮਾ ਕੇ ਫਿਰ ਉਹਦੀ ਸੈਟਿੰਗ ਕੀਤੀ ਜਾਂਦੀ ਹੈ, ਐਡੀਟਿੰਗ ਕੀਤੀ ਜਾਂਦੀ ਹੈ, ਫਿਰ ਉਹਨੂੰ ਦੇਖ ਕੇ ਗਾਣੇ ਨੂੰ ਰਿਲੀਜ਼ ਕੀਤਾ ਜਾਂਦਾ ਹੈ ਜੀ। ਜਦੋਂ ਇੰਨੀ ਜਗ੍ਹਾ ਤੇ ਫਿਲਟਰ ਹੁੰਦਾ ਇੱਕ ਲਿਖਿਆ ਹੋਇਆ ਗਾਣਾ ਕਿੰਨੇ ਬੰਦਿਆਂ ਦੀ ਨਿਗਾਹ ਦੇ ਵਿੱਚ ਜਾਂਦਾ ਹੈ, ਉਹ ਫਿਰ ਜਦ ਗਾਣਾ ਆਉਂਦਾ ਫਿਰ ਸੈਂਸਰ ਕੋਲ ਜਾਂਦਾ, ਸੈਂਸਰ ਪਾਸ ਕਰ ਦਿੰਦਾ। ਜਦੋਂ ਲੋਕਾਂ 'ਚ ਆਉਂਦਾ ਫਿਰ ਲੋਕ ਉਹਦਾ ਵਿਰੋਧ ਕਰਦੇ ਆ। ਕਿਆ ਗੱਲ, ਜਿਹੜੇ ਲਿਖਣੇ ਵਾਲੇ ਆ, ਗਾਉਣੇ ਵਾਲੇ ਆ, ਮਿਊਜ਼ਿਕ ਬਣਾਉਣੇ ਵਾਲੇ, ਵੀਡੀਓ ਬਣਾਉਣੇ ਵਾਲੇ, ਐਡੀਟਿੰਗ ਕਰਨੇ ਵਾਲੇ ਆ, ਉਹਨਾਂ ਨੂੰ ਉਸ ਚੀਜ਼ ਦਾ ਨਹੀਂ ਪਤਾ ਲੱਗਿਆ, ਜਾਂ ਸੈਂਸਰ ਬੋਰਡ ਨੂੰ ਉਸ ਚੀਜ਼ ਦਾ ਨਹੀਂ ਪਤਾ ਲੱਗਿਆ, ਜਾਂ ਉੱਥੇ ਪੈਸਾ ਦੇ ਕੇ ਉਸ ਚੀਜ਼ ਨੂੰ ਚਲਾਇਆ ਗਿਆ, ਜਾਂ ਤੁਸੀਂ ਆਪਣੇ ਆਪ ਨੂੰ ਫੇਮ ਕਰਨ ਲਈ ਪੈਸਾ ਖਰਚ ਕੇ ਇਹ ਚੀਜ਼ ਕਰ ਰਹੇ ਆ।
ਜੀ। ਸ਼ਰਮਾ ਜੀ, ਪਤਾ ਕੀ ਹੁੰਦਾ ਕਿ ਤੁਸੀਂ ਬਹੁਤ ਵਧੀਆ ਜਾਣਕਾਰੀ ਸਾਨੂੰ ਦੇ ਰਹੇ ਹੋ। ਵਿੱਚ ਨਾ ਮੇਰੇ ਨਾਲ ਮਾਲਵਿੰਦਰ ਜੀ ਆ ਰਹੇ ਸੀ, ਜੁੜ ਰਹੇ ਸੀ ਤੇ ਮੇਰੇ ਤੋਂ ਗਲਤੀ ਨਾਲ ਫੋਨ ਕੱਟਿਆ ਗਿਆ। ਦੇਖਦੇ ਹਾਂ ਜੇ ਉਹ ਲੁੜ ਗਏ, ਜੁੜ ਗਏ ਲਾਈਨ ਤੇ ਤਾਂ ਤੁਸੀਂ ਵੀ ਰਹੋ, ਕਿਉਂਕਿ ਦੇਖੋ ਮਾਲਵਿੰਦਰ ਜੀ ਵੀ ਆਪਣੇ ਵਧੀਆ ਦਰਸ਼ਕ ਨੇ, ਆਪਣੇ ਜੁੜਦੇ ਨੇ। ਮੇਰੇ ਖਿਆਲ ਮਾਲਵਿੰਦਰ ਜੁੜ ਗਏ। ਸ਼ਰਮਾ ਜੀ ਲਾਈਨ ਤੇ ਰਹੋ। ਮਾਲਵਿੰਦਰ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮਾਲਵਿੰਦਰ ਜੀ ਮਾਫੀ ਚਾਹੁੰਦਾ, ਪਹਿਲਾਂ ਫੋਨ ਚੱਕਿਆ ਸੀ ਪਰ ਕੱਟ ਗਿਆ ਗਲਤੀ ਨਾਲ, ਤੇ ਸ਼ਰਮਾ ਜੀ ਲਾਈਨ ਤੇ ਨੇ।
ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ।
ਹੈਲੋ ਸ਼ਰਮਾ ਜੀ, ਸਤਿ ਸ੍ਰੀ ਅਕਾਲ ਬੁਲਾ ਰਹੇ ਹਾਂ ਜੀ। ਇੱਕ ਮਿੰਟ। ਹੈਲੋ ਸ਼ਰਮਾ ਜੀ, ਸ਼ਰਮਾ ਜੀ ਮਾਲਵਿੰਦਰ ਜੀ ਸਤਿ ਸ੍ਰੀ ਅਕਾਲ ਬੁਲਾ ਰਹੇ ਤੁਹਾਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਮਾਲਵਿੰਦਰ ਜੀ, ਕੀ ਕਹਿਣਾ ਚਾਹੋਗੇ ਮਾਘੀ ਦੇ ਅੱਜ ਦੇਖੋ ਯਾਨੀ ਕਿ ਮੇਲ ਮੇਲਾ ਵੀ ਕਹਿ ਲਓ, ਮੇਲਾ ਤਾਂ ਵੈਸੇ ਚੰਗਾ ਹੀ ਲੱਗਦਾ, ਤਿਉਹਾਰ ਹੈ ਇੱਕ, ਸਾਡੇ ਚਾਲੀ ਮੁਕਤੇ ਸ਼ਹੀਦ ਹੋਏ ਸੀ ਉਸ ਦਿਨ।
ਹਾਂਜੀ, ਦੇਖੋ ਜਿਹੜੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਬੇਦਾਵਾ ਲਿਖ ਕੇ ਦਿੱਤੇ ਤੇ ਉਹ ਟੁੱਟੀ ਗੰਢੀ ਸੀ।
ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਫੇਰ ਸਿੱਖਾਂ ਨੂੰ ਗਲ ਨਾਲ ਲਾਇਆ ਸੀ, ਉਹਨੂੰ ਵਿਸ਼ਵਾਸ ਸੀ ਉਸ ਟਾਈਮ ਵੀ ਮੇਰੇ ਸਿੱਖ ਜਿਹੜੇ ਬੇਮੁਖ ਹੋ ਕੇ ਨੇ ਇੱਕ ਵਾਰ ਫੇਰ ਮਿਲਾਂਗੇ ਦੁਬਾਰੇ।
ਜੀ।
ਉਹਨਾਂ ਦਾ ਮਹਾ ਸਿੰਘ ਦਾ ਬੇਦਾਵਾ ਪਾੜ ਕੇ ਉਹਨਾਂ ਨੂੰ ਫੇਰ ਜਿੰਨੇ ਵੀ ਸਿੱਖ ਸ਼ਹੀਦ ਹੋਏ ਤੇ ਕਿਸੇ ਨੂੰ ਦਸ ਲੱਖਾਂ, ਕਿਸੇ ਨੂੰ ਪੰਜ ਲੱਖਾਂ, ਉਹਨਾਂ ਦੇ ਮੱਥੇ ਚੁੰਮਦੇ ਫਿਰਦੇ। ਸਾਡੀ ਸਿੱਖ ਕੌਮ ਦੇ ਜਿਹੜਾ ਰਾਣੇ ਦੀ ਢਾਬ ਦੇ ਹੋਏ ਤੇ ਇੱਕ ਇਤਿਹਾਸਕ ਮਾਘੀ ਦਾ ਫੈਸਲਾ ਸੀ, ਉਹਨਾਂ ਨੇ ਤੇ ਚੁਣਿਆ ਮਾਘੀ ਦੇ ਵਿੱਚ ਦੀ।
ਜੀ।
ਬਹੁਤ ਬਹੁਤ ਖੁਸ਼ੀਆਂ ਭਰਿਆ ਪਰਿਵਾਰਾਂ ਦੇ ਵਿੱਚ ਜੋ ਮਾਘ ਦਾ ਮਹੀਨਾ ਸਾਰੇ ਸੰਸਾਰ ਦੇ ਉੱਤੇ ਸੁੱਖਾਂ ਦਾ ਉਪਦੇਸ਼ ਹੋ ਗਈ।
ਜੀ, ਤੇ ਤੁਹਾਡਾ ਮਾਲਵਿੰਦਰ ਜੀ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਸ਼ਰਮਾ ਜੀ ਕਾਫੀ ਟਾਈਮ ਤੋਂ ਮੇਰੇ ਨਾਲ ਜੁੜੇ ਹੋਏ ਨੇ। ਹਾਂਜੀ ਸ਼ਰਮਾ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਦੇਖੋ, ਮੈਂ ਸੈਂਸਰ ਬੋਰਡ ਦੀ ਗੱਲ ਕਰਦਾ, ਜਦੋਂ ਇਦਾਂ ਦੀਆਂ ਚੀਜ਼ਾਂ ਸੈਂਸਰ ਬੋਰਡ 'ਚ ਪਾਸ ਕਰ ਦਿੰਦਾ, ਉਹ ਫਿਰ ਪੈਸਾ ਲੈ ਦੇ ਕੇ ਕਿਤੇ ਨਾ ਕਿਤੇ ਮਾਹੌਲ ਨੂੰ ਵਿਗਾੜਿਆ ਜਾਂਦਾ। ਸੈਂਸਰ ਬੋਰਡ ਇਹ ਨਹੀਂ ਦੇਖਦਾ ਵੀ ਗਾਣੇ ਦੇ ਬੋਲ ਕੀ ਆ, ਗਾਣੇ ਵਾਲੇ ਨੇ ਕੀ ਗਾਇਆ, ਫਿਲਮਾਇਆ ਕੀ ਆ, ਜਾਂ ਫਿਰ ਜਿਹੜਾ ਬੰਦੇ ਫਿਲਮਾਉਣੇ ਵਾਲੇ ਆ ਵੀਡੀਓ ਦੇ ਵਿੱਚ ਆ ਰਹੇ, ਉਹਨਾਂ ਦੀ ਡਰੈਸ ਕਿਆ, ਉਹਨਾਂ ਦੇ ਕੱਪੜੇ ਕਿਆ, ਉਹਨਾਂ ਦੀ ਦਿੱਖ ਕਿਆ ਦਿਖ ਰਹੀ ਹੈ। ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਅਣਦੇਖਾ ਕਰਕੇ ਲੋਕਾਂ ਦੇ ਵਿੱਚ ਲਿਆਂਦਾ ਜਾਂਦਾ, ਬੱਚਿਆਂ ਦੇ ਵਿੱਚ ਲਿਆਂਦਾ ਜਾਂਦਾ। ਜਨਰੇਸ਼ਨ ਤੇ ਗਾਣਿਆਂ ਦਾ ਪ੍ਰਭਾਵ ਬਹੁਤ ਪੈਂਦਾ, ਫਿਲਮਾਂ ਦਾ, ਨਾਟਕਾਂ ਦਾ ਪ੍ਰਭਾਵ ਬਹੁਤ ਪੈਂਦਾ। ਇਹਨਾਂ ਚੀਜ਼ਾਂ ਤੇ ਸੈਂਸਰ ਬੋਰਡ ਨੇ ਧਿਆਨ ਰੱਖਣਾ ਹੁੰਦਾ, ਜਾਂ ਉਹ ਲੋਕ ਜਿਹੜੇ ਇਹਨਾਂ ਚੀਜ਼ਾਂ 'ਚ ਪੈਸਾ ਕਮਾਉਂਦੇ ਆ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਸਹੀ ਤਰੀਕੇ ਨਾਲ ਪੈਸਾ ਕਮਾਓ। ਸਤਿੰਦਰ ਸਰਤਾਜ ਬਣ ਕੇ ਦਿਖਾਓ, ਗੁਰਦਾਸ ਮਾਨ ਬਣ ਕੇ ਦਿਖਾਓ। ਉਹਨਾਂ ਬੰਦਿਆਂ ਨੇ ਅੱਜ ਤੱਕ ਕੋਈ ਏਦਾਂ ਦੀ ਵੀਡੀਓ ਜਾਂ ਗਾਣੇ ਨਹੀਂ ਬਣਾਏ, ਲੇਕਿਨ ਬੰਦੇ ਹਿੱਟ ਹੈ। ਅਗਰ ਤੁਸੀਂ ਹਿੱਟ ਵੀ ਹੋਣਾ, ਪੈਸੇ ਵੀ ਬਣਾਉਣੇ ਆ, ਤਾਂ ਕਿਤੇ ਨਾ ਕਿਤੇ ਨੰਗੇਜ ਤੋਂ ਦੂਰ ਰਹੋ, ਘੱਟ ਕੱਪੜਿਆਂ ਤੋਂ ਦੂਰ ਰਹੋ, ਚੰਗੇ ਗਾਣੇ ਦੀ ਵੀਡੀਓ ਬਣਾਓ, ਚੰਗੇ ਕੱਪੜੇ ਪਾ ਕੇ ਵੀਡੀਓ ਬਣਾਓ, ਤਾਂ ਜੋ ਅਸੀਂ ਪਰਿਵਾਰਾਂ 'ਚ ਬੈਠ ਕੇ ਦੇਖ ਸਕੀਏ।
ਜੀ।
ਲੇਕਿਨ ਬੱਚਿਆਂ ਤੇ ਅਸਰ ਪੈਂਦਾ ਜੋ ਅੱਜ ਆ ਰਿਹਾ ਜੀ।
ਸੋ ਸ਼ਰਮਾ ਜੀ, ਤੁਸੀਂ ਸਾਨੂੰ ਅੱਜ ਮਾਘੀ ਦੇ ਯਾਨੀ ਕਿ ਮੇਲੇ ਦੀ ਯਾਨੀ ਤਿਉਹਾਰ ਦੀ ਪੂਰੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ, ਉਹ ਚਾਲੀ ਜਿਹੜੇ ਸ਼ਹੀਦ ਹੋਏ ਉਹਨਾਂ ਦਾ ਨਾਮ ਦੱਸਿਆ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਧੰਨਵਾਦ ਜੀ, ਧੰਨਵਾਦ। ਭੁੱਲ ਚੁੱਕ ਮਾਫ ਅਗਰ ਕੁਝ ਗਲਤ ਬੋਲਿਆ ਗਿਆ ਜਾਂ ਕਿਹਾ ਹੋਵੇ ਜੀ।
ਨਹੀਂ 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 ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੋ ਕਿ ਮੈਨੂੰ ਵੀ ਅਜੇ ਤੱਕ ਨਹੀਂ ਪਤਾ ਸੀ।
ਧੰਨਵਾਦ,
ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ, ਹਲੇ ਕਿ ਇੱਕ ਬ੍ਰਾਹਮਣ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਪਰ ਉਹਨਾਂ ਨੇ ਚਾਲੀ ਮੁਕਤਿਆਂ ਦੀ ਪੂਰੀ ਕੁਰਬਾਨੀਆਂ ਬਾਰੇ ਦੱਸਿਆ, ਚਾਲੀ ਮੁਕਤਿਆਂ ਦੇ ਨਾਮ ਤੱਕ ਦੱਸੇ, ਤੇ ਜਿਹੜਾ ਇੱਕ ਵੇਦਾਵਾ ਫਾੜਿਆ ਗਿਆ ਸੀ ਚਾਲੀ ਸਿੰਘਾਂ ਵੱਲੋਂ ਦਿੱਤਾ ਗਿਆ ਸੀ, ਉਹ ਬਾਅਦ ਚੋਂ ਫਾੜਿਆ ਵੀ ਗਿਆ। ਭਾਈ ਮਾਗੋ ਦੇ ਨਾਲ ਜਾ ਕੇ ਉੱਥੇ ਚਾਲੀ ਮੁਕਤੇ ਸ਼ਹੀਦ ਹੋਏ ਤੇ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਨੂੰ ਗਲ ਵੀ ਲਾਇਆ। ਹਾਲਾਂਕਿ ਉਹ ਚਾਲੀ ਦੇ ਚਾਲੀ ਮੁਕਤੇ ਸ਼ਹੀਦ ਹੋਏ ਮੁਕਤਸਰ ਦੀ ਧਰਤੀ ਤੇ, ਤੇ ਉਹਦੇ ਵਿੱਚ ਮਾਲਵਿੰਦਰ ਜੀ ਵੀ ਜੁੜੇ, ਉਹਨਾਂ ਨੇ ਵੀ ਆਪਣੇ ਸਾਰੇ ਦਰਸ਼ਕਾਂ ਨੂੰ ਵਧਾਈਆਂ ਦਿੱਤੀਆਂ ਕਿ ਮਾਘੀ ਦਾ ਜਿਹੜਾ ਇਹ ਮਹੀਨਾ ਇਹ ਸਾਰਿਆਂ ਦੇ ਲਈ ਖੁਸ਼ੀਆਂ ਭਰਾ ਲੈ ਕੇ ਆਏ ਪਰਿਵਾਰਾਂ ਲਈ। ਅਸੀਂ ਵੀ ਦੋਸਤੋ ਇਹੀ ਚਾਹੁੰਦੇ ਹਾਂ ਜੋ ਆਪਣੇ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਹੈ ਇਹਦੇ ਬਾਰੇ ਜਾਣੂ ਕਰਵਾਇਆ ਜਾਏ, ਕਿਉਂਕਿ ਇਤਿਹਾਸ ਬਹੁਤ ਸਾਡੇ ਧਰਮ ਨਾਲ ਜੁੜਿਆ ਹੈ, ਸਾਡੇ ਗੁਰੂਆਂ ਨੇ ਸਾਨੂੰ ਜ਼ਿੰਦਗੀ ਬਖਸ਼ੀ ਹੈ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ aone punjabi tv ਦੀ ਟੀਮ ਵੱਲੋਂ ਵੀ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਾਇਆ ਜਾਵੇ। ਸੋ ਦੋਸਤੋ, ਇਹ ਸਾਡੀ ਸੀ ਅੱਜ ਦੀ ਅਪਡੇਟ, ਤੇ ਕੱਲ ਫਿਰ ਕੋਈ।